ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਹਿਮੂਦਪੁਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਹਾਂ ਵੀਰ ਗੁਰਵੰਤ ਸਿੰਘ ਉਹਨਾਂ ਦੇ ਕੋਲ। ਸੋ ਦੋਸਤੋ, ਪਸ਼ੂ ਵਪਾਰ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਆਉਂਦੇ ਆ ਇਸ ਘਰ, ਰੂਟੀਨ ਦੇ ਵਿੱਚ ਆਉਂਦੇ ਆ। ਕੋਈ 8-10 ਨਗ ਜਿਹੜੇ ਆ ਦੋਸਤੋ ਐਵਰੀ ਟਾਈਮ ਜਿਹੜੇ ਮੌਜੂਦ ਹੁੰਦੇ ਆ, ਅਵੇਲੇਬਲ ਹੁੰਦੇ ਆ। ਸੋ ਪਹਿਲਾਂ ਵੀ ਆਪਾਂ ਤੁਹਾਨੂੰ ਕਾਫੀ ਵੀਡੀਓ ਦਿਖਾਈਆਂ ਨੇ ਇਸ ਘਰੋਂ। ਵੱਡੀ ਗਿਣਤੀ ਦੇ ਵਿੱਚ ਪਸ਼ੂ ਹੁੰਦੇ ਆ, ਵਪਾਰ ਦਾ ਕੰਮ ਆ। ਅੱਜ ਦੋਸਤੋ 31 ਦਸੰਬਰ ਨੂੰ ਆਪਾਂ ਇਹ ਕਵਰੇਜ ਕਰਦੇ ਆ। ਕੱਲ 1 ਜਨਵਰੀ ਨੂੰ ਦੋਸਤੋ 2024 ਨੂੰ ਮਾਰਨਿੰਗ ਟਾਈਮ ਵੀਡੀਓ ਨੂੰ ਅਪਲੋਡ ਕਰ ਦਿਆਂਗੇ। ਨਵੇਂ ਸਾਲ ਵਾਲੇ ਦਿਨ ਵੀਰਾਂ ਦਾ ਵੀ ਆਪਾਂ ਵੀਡੀਓ ਪਾਉਣੀ ਆ, ਭੈਣ ਭਰਾ ਸੱਜਣਾਂ ਨੂੰ ਜਿਹੜੇ ਪਸ਼ੂ ਦਿਖਾਉਣੇ ਆ। ਤੇ ਅੱਜ ਦੋਸਤੋ ਜਿਹੜੀ ਆਪਾਂ 31 ਦਸੰਬਰ ਨੂੰ ਇਹ ਕਵਰੇਜ ਕਰਨ ਪਹੁੰਚੇ ਆ ਵੀਰ ਦੇ ਕੋਲ, ਪਿੰਡ ਮਹਿਮੂਦਪੁਰ, ਅਮਰਕੋਟ ਅੱਡਾ ਲੱਗਦਾ ਦੋਸਤੋ, ਲਾਖਣਾ ਪਿੰਡ, ਰਾਜੋਂ ਕੇ, ਬੱਲਿਆਂ ਵਾਲਾ, ਇਹ ਪਿੰਡ ਜਿਹੜੇ ਦੋਸਤੋ ਥੋੜੀ ਥੋੜੀ ਦੂਰੀ ਤੇ ਹੈਗੇ ਆ। ਸੋ ਪੂਰੀ ਗੱਲਬਾਤ ਆਪਾਂ ਵੀਰ ਗੁਰਵੰਤ ਦੇ ਨਾਲ ਕਰ ਲਾਂਗੇ, ਪੂਰੀ ਇਨਫੋਰਮੇਸ਼ਨ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਅੱਗੋਂ ਜਿਹੜੇ ਜਿਹੜੇ ਵੀਰ ਨੂੰ, ਜਿਹੜੇ ਵੀ ਖਰੀਦਦਾਰ ਵੀਰ ਨੂੰ ਜਿਹੜਾ ਐਨੀਮਲ ਪਸੰਦ ਆਊਗਾ, ਨਰਕ ਪਰਖਾ ਤੁਸੀਂ ਘਰ ਆਣ ਕੇ ਕਰ ਲਿਓ ਦੋਸਤੋ। ਜਿਹੜਾ ਪਸ਼ੂ ਸੋਇਆ ਹੈ, ਉਹਨੂੰ ਦੋ ਡੰਗ ਚੋ ਕੇ, ਗੱਭਣ ਪਸ਼ੂ ਆਪਣਾ ਦੋਸਤੋ ਚੌਂ ਥਣਾਂ ਦਾ ਤਿੱਪ ਕੇ ਤਸੱਲੀ ਨਾਲ ਜਿਹੜਾ ਵਰਾ ਕੇ ਆਪਦੀ ਤਸੱਲੀ ਕੋਈ ਵੀਰ ਕਰ ਸਕਦਾ। ਸੋ ਐਨੀਮਲ ਜਿਹੜੇ ਦੋਸਤੋ 8 ਨੇ, ਜਿਨ੍ਹਾਂ ਦੇ ਵਿੱਚੋਂ 4 ਮੱਝਾਂ ਬਿਲਕੁਲ ਮੱਝਾਂ ਝੋਟੀਆਂ ਸੂਈਆਂ ਨੇ ਤੇ 4 ਹੀ ਗੱਭਣ। ਸੋ ਕੱਲੇ ਕੱਲੇ ਪਸ਼ੂ ਦੀ ਆਪਾਂ ਡਿਟੇਲ ਲੈ ਲਾਂਗੇ। ਅੱਗੋਂ ਜਿਹੜਾ ਵੀ ਭਾਅ ਪੜਤੇ ਵਾਲਾ ਪਸ਼ੂ ਦੋਸਤੋ ਤੁਹਾਨੂੰ ਪਸੰਦ ਹੋਇਆ, ਉਹਦੀ ਤੁਸੀਂ ਵਿਸ਼ੇਸ਼ ਤੌਰ ਤੇ ਗੱਲਬਾਤ ਓਨਰ ਦੇ ਨਾਲ, ਮਾਲਕ ਦੇ ਨਾਲ ਦਿੱਤੇ ਗਏ ਨੰਬਰਾਂ ਤੇ ਸੰਪਰਕ ਕਰਕੇ ਕਰ ਲਿਓ। ਆਓ ਲੈਂਦੇ ਹਾਂ ਜਾਣਕਾਰੀ ਵੀਰ ਗੁਰਵੰਤ ਸਿੰਘ ਤੋਂ, ਪੁੱਛਦੇ ਹਾਂ ਕੀ ਡਿਟੇਲਾਂ ਨੇ ਅੱਜ ਇਹਨਾਂ ਪਸ਼ੂਆਂ ਦੀਆਂ। ਆਜੋ ਜੀ। ਸਭ ਤੋਂ ਪਹਿਲਾਂ ਵੀਰ ਗੁਰਵੰਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ, ਸਭ ਠੀਕ ਠਾਕ ਆ?
ਠੀਕ ਠਾਕ ਵੀਰ ਜੀ, ਹੋਰ ਸੁਣਾਓ?
ਹਾਂਜੀ, ਵਧੀਆ, ਸਭ ਠੀਕ ਠਾਕ ਜੀ।
ਤੇ ਨਵੇਂ ਸਾਲ ਦੀਆਂ ਭਰਾ ਵਧਾਈਆਂ ਹੁਣ ਤੁਹਾਨੂੰ।
ਤੁਹਾਨੂੰ ਮੁਬਾਰਕਾਂ ਜੀ, ਮੇਰੇ ਵੀਰ ਭਰਾਵਾਂ ਨੂੰ ਸਾਰਿਆਂ ਨੂੰ ਮੁਬਾਰਕਾਂ ਜਿਹੜੇ ਵੀਡੀਓ ਵੇਖਦੇ ਆਪਣੀ।
ਆ ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ। ਸੋ ਦੇਸ਼ ਵਿਦੇਸ਼ ਵਿੱਚ ਵਸਦੇ ਦੋਸਤੋ ਪੰਜਾਬੀ ਸਾਰੇ ਸਮੂਹ ਭਾਈਚਾਰੇ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ ਤੇ ਬਿਲਕੁਲ ਨਵਾਂ ਸਾਲ ਸਾਰੇ ਵੀਰਾਂ ਲਈ ਕਾਮਯਾਬੀ ਤੇ ਚੜ੍ਹਦੀ ਕਲਾ ਲੈ ਕੇ ਆਵੇ।
ਹਾਂਜੀ।
ਸੋ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਦੇ ਰਹਿਣ ਵੀਰ ਇਸੇ ਤਰ੍ਹਾਂ ਸਾਰੇ। ਤੇ ਗੁਰਵੰਤ, ਅੱਜ ਪਸ਼ੂ ਆਪਣੇ ਕੋਲ 8 ਨੇ।
ਹਾਂਜੀ, 8 ਆ ਝੋਟੀਆਂ ਸਾਰੀਆਂ 8 ਹੀ, ਤੇ 4 ਸੂਈਆਂ ਵਿੱਚੋਂ ਤੇ 4 ਸੂਣ ਵਾਲੀਆਂ ਜੀ।
ਠੀਕ ਆ ਜੀ।
ਹਾਂਜੀ।
ਤੇ ਅੱਜ ਭਾਅ ਪੜਤਾ ਫਿਰ ਅੱਜ ਰੇਟ ਰੂਟ ਕਿਵੇਂ ਕਰਨੇ ਆ? ਅੱਜ ਮੈਂ ਨਵਾਂ ਸਾਲ ਆ ਵੀ ਮੈਂ ਨਾ ਵੀ ਕਰ ਦਈਏ ਛੋਟਾ ਖੁੱਲੀਆਂ, ਤੋਹਫੇ ਦੇਣੇ ਆ।
ਰੇਟ ਕੋਈ ਕੋਈ ਨਹੀਂ, ਨਵੇਂ ਸਾਲ ਤੇ ਤੋਹਫੇ ਹੀ ਦੇਣੇ ਜੀ। ਹਾਂਜੀ।
ਠੀਕ ਆ। ਅੱਛਾ, 4 ਮੱਝਾਂ ਝੋਟੀਆਂ ਜਿਹੜੀਆਂ ਸੂਈਆਂ ਨੇ ਤੇ 4 ਹੀ ਗੱਭਣ।
ਹਾਂਜੀ, 4 ਸੂਈਆਂ, 4 ਸੂਣ ਵਾਲੀਆਂ ਜੀ, ਤੇ ਆ ਵੀ ਸੂਈ ਝੋਟੀ ਪਹਿਲੇ ਨੰਬਰ ਵਾਲੀ ਵੀ, ਤੇ ਵਿੱਚੋਂ 4 ਮਈ 3 ਗੱਭਣਾਂ ਅੱਗੇ ਆ।
ਠੀਕ ਆ ਜੀ। ਅੱਛਾ ਜੀ। ਆਹ ਨਵੇਂ ਸਾਲ ਤੇ ਫਿਰ ਐ ਖਵਾਉਣੀਆਂ ਬੌਲੀਆਂ ਬੋਲੀਆਂ ਭਰਾਵਾਂ ਨੂੰ ਸਾਰਿਆਂ ਨੂੰ।
ਹਾਂਜੀ। ਹਾਂਜੀ।
ਚਲੋ ਆਜੋ ਕਰਦੇ ਹਾਂ ਨਾਲ ਦੀ ਨਾਲ ਸ਼ੁਰੂਆਤਾਂ। ਸੋ ਗੁਰਵੰਤ, ਪਹਿਲੇ ਨੰਬਰ ਤੋਂ ਇੱਥੋਂ ਸਟਾਰਟ ਕਰ ਲਈਏ, ਜਿਹੜੀ ਆ ਆਪਣੇ ਕੋਲ ਮੈਂ ਆ ਵੀਰ, ਇਹਦੀ ਕੀ ਡਿਟੇਲ ਆ?
ਹਾਂਜੀ।
ਸੂਆ ਕਿੰਨਵਾਂ ਸੂਈ ਆ, ਕਿੰਨੇ ਦਿਨਾਂ ਦੀ ਸੂਈ ਆ?
ਇਹ ਦੂਜਾ ਸੂਆ ਸੂਈ ਜੀ ਵੀਰ ਜੀ।
ਠੀਕ ਆ।
ਹਾਂਜੀ।
ਆ ਲਓ ਜੀ, ਸੂਆ ਪਹਿਲੇ ਨੰਬਰ ਤੋਂ ਦੋਸਤੋ ਆਪਾਂ ਸ਼ੁਰੂਆਤ ਕਰ ਲਈ ਆ। ਦੂਜਾ ਸੂਆ ਸੂਈ ਹੈ ਤੇ ਦਿਨ ਕਿੰਨੇ ਦੱਸਿਆ ਜੀ?
ਹਾਂਜੀ, ਅੱਜ ਸੂਈ ਨੂੰ ਕੋਈ ਇਹਨੂੰ ਪੰਜਵਾਂ ਛੇਵਾਂ ਦਿਨ ਹੋ ਗਿਆ ਜੀ।
ਪੰਜਵਾਂ ਛੇਵਾਂ ਦਿਨ ਹੋ ਗਿਆ ਸੂਈ ਨੂੰ।
ਆ ਕੱਟਾ ਜੇ ਇਹਦੇ ਮਗਰ ਨੀਲੀ ਦਾ ਜੀ।
ਆਹ ਮਗਰ ਕੱਟਾ ਨੀਲੀ ਦਾ, ਬਿਲਕੁਲ ਮਾਂ ਦੇ ਉੱਪਰ ਹੀ ਆ।
ਹਾਂਜੀ,
ਠੀਕ ਆ ਜੀ, ਮਦਰ ਵੀ ਜਿਹੜੀ ਤੁਸੀਂ ਵੇਖ ਸਕਦੇ ਜੀ ਨੀਲੀ ਦੀ ਮੈਂ ਆ। ਮੱਥਾ ਮੁੱਥਾ ਪੂਰਾ ਬੱਲਾ ਹੈ, ਅੱਖਾਂ ਉੱਖਾਂ ਬਿੱਲੀਆਂ ਮਣਕੀਆਂ ਅੱਖਾਂ ਨੇ ਤੇ ਮਗਰਲੇ ਖੁਰ ਵੀ ਜਿਹੜੇ ਧੋਤੇ ਆ, ਲੇਵੇ ਹਵਾਨੇ ਤੇ ਦਾਗ ਨਿਸ਼ਾਨ ਤੁਹਾਨੂੰ ਮਿਲ ਜਾਊਗਾ। ਆਹ ਲਓ ਜੀ, ਆਹ ਕਰੋ ਚੈੱਕ। ਤੇ ਅੱਛਾ ਗੁਰਵੰਤ, ਦਿਨ ਕਿੰਨੇ ਦੱਸਿਆ ਸੀ?
ਅੱਜ ਪੰਜਵਾਂ ਛੇਵਾਂ ਦਿਨ ਹੋ ਗਿਆ ਵੀਰ ਜੀ ਨੂੰ।
ਪੰਜਵਾਂ ਛੇਵਾਂ ਦਿਨ।
ਹਾਂਜੀ,
ਤੇ ਬੌਲੇ ਤੋਂ ਬਾਹਰ ਨਿਕਲ ਆਈ ਹੈ, ਕਿੰਨਾ ਕੁ ਦੁੱਧ ਹੋਊਗਾ?
ਇਸ ਟਾਈਮ ਤੇ ਇਹਦੇ ਕੋਲ 12 ਕਿਲੋ ਹੋਊਗਾ ਜਿਹੜਾ ਸਹੀ ਜਿਹੜਾ ਤੋਲ ਲੈਣਾ ਆਪਾਂ।
ਠੀਕ ਹੈ ਜੀ, 12।
ਹਾਂਜੀ ਹਾਂਜੀ,
ਤੇ ਚਵਾ ਪਸਮਾ ਦੀ ਆਪਣੇ ਭਰਾਵਾਂ ਨੂੰ ਜ਼ਰੂਰ ਦੱਸ ਦਿਓ।
ਐ ਚਵਾ ਇਹਦਾ ਪੋਲਾ ਵੀਰ ਜੀ ਇੱਕ ਨੰਬਰ ਆ।
ਐ ਪੂਰੀ ਮੋਟੀ ਧਾਰ ਵੀ ਕਹਿ ਲਓ ਵੀ ਐ ਪੂਰਾ ਗਰਲ ਗਰਲ ਤੇ ਪੋਲੀ ਹੈ।
ਹਾਂਜੀ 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 ਹਾਂਜੀ।
ਹੈਂ, ਠੀਕ ਆ, ਤੇ ਦਿਖਾ ਦਈਏ। ਸੋ ਦੋਸਤੋ ਪਹਿਲੇ ਨੰਬਰ ਤੇ ਝੋਟੀ ਆ, ਦੂਜਾ ਸੂਆ ਸੂਈ ਆ, ਚਵਾ ਪਸਮਾ ਵੀਰਾਂ ਦਾ ਵੀ ਇੱਕ ਨੰਬਰ ਆ।
ਬਿੱਲੀ ਦੁੱਧ ਡੋਲ, ਦੁੱਧ ਡੋਲ ਦੇਣਾ ਵੀਰ ਜੀ।
12 ਕਿਲੋ ਜਿਹੜੀ ਦੋਸਤੋ ਹੁਣ ਸਟਾਰਟਿੰਗ ਹੋਈ ਆ, ਕੱਚਾ ਬੌਲਾ ਜਿਹੜਾ 12 ਕਿਲੋ ਆ, ਬੌਲੇ ਤੋਂ ਬਾਹਰ ਆਈ ਆ। ਪੰਜਵਾਂ ਦਿਨ ਅੱਜ। ਬਾਕੀ ਮੂੰਹ ਮੱਥਾ ਰੰਗ ਢੰਗ ਪੂਰਾ ਜਿਹੜਾ ਦੋਸਤੋ ਤੁਸੀਂ ਦੇਖ ਕੇ ਚੈੱਕ ਕਰੋ।
ਖੁੱਲ ਗਈ।
ਆ ਖੋਲ ਕੇ ਨਾਲ ਦੀ ਨਾਲ ਦਿਖਾਈਏ ਜੀ। ਸੋ ਥਾਂ ਥੂਣ ਦੀ ਚੰਗੀ ਕੁਆਲਿਟੀ ਆ। ਬਾਕੀ ਚਵਾ ਪਸਮਾ ਵੀਰਾਂ ਦਾ ਵੀ ਇੱਕ ਨੰਬਰ ਆ। ਕੋਈ ਵੀਰ ਆਪਦੀ ਬੇਸ਼ੱਕ ਘਰੇ ਆਣ ਕੇ ਤਸੱਲੀ ਕਰ ਲੇ, ਭਰਾ ਲੇ। ਠੀਕ ਆ ਜੀ, ਜਿੱਦਾਂ ਮਰਜ਼ੀ ਤਸੱਲੀ ਆ ਕਿਸੇ ਖਰੀਦਦਾਰ ਵੀਰ ਦੀ ਹੁੰਦੀ ਆ, ਉਦਾਂ ਹੀ ਕਰੋ। ਆਹ ਲਓ, ਆਹ ਦੇਖੋ ਜੀ, ਠੀਕ ਹੈ ਜੀ, ਮੋੜ ਦਈਏ। ਆਹ ਬਾਕੀ ਚੱਡਾ ਚੁੱਡਾ ਕਾਫੀ ਸੋਹਣਾ ਦੋਸਤੋ, ਮੁੱਢ ਤੋਂ ਬਿਲਕੁਲ ਚੌਰਸ ਲੇਵਾ ਕਰਮਾਂ ਵਾਲੀ ਦਾ। ਤੇ ਬਾਕੀ ਪਸ਼ੂ ਦੋਸਤੋ ਕਾਫੀ ਚੰਗੇ ਨਿਕਲਦੇ ਆ ਪਸ਼ੂ। ਮੈਂ ਪਹਿਲਾਂ ਵੀ ਜ਼ਿਕਰ ਕਾਫੀ ਵੀਡੀਓ ਦੇ ਵਿੱਚ ਕੀਤਾ, ਇਸ ਇਲਾਕੇ ਦਾ ਕੀਤਾ, ਚਾਹੇ ਬਾਰਡਰ ਦੇ ਨਾਲ ਨਾਲ ਇਲਾਕੇ ਜਿੰਨੇ ਆ ਚੰਗੇ ਪਸ਼ੂ ਨਿਕਲਦੇ ਆ। ਕੋਈ 12-12 13-13 ਲੀਟਰ ਵਾਲੀਆਂ ਜਿਹੜੀਆਂ ਦੋਸਤੋ ਮੱਝਾਂ ਝੋਟੀਆਂ ਨਾਰਮਲੀ ਮਿਲ ਜਾਂਦੀਆਂ ਨੇ। ਬਾਕੀ ਆਪਦੀ ਕੋਈ ਵੀਰ ਅੱਜ ਇਸ ਸਿਚੁਏਸ਼ਨ ਦੇ ਉੱਤੇ ਬੌਲੇ ਤੋਂ ਬਾਹਰ ਆ, ਆਪਦੀ ਕੋਈ ਭਰਾ ਕੇ ਤਸੱਲੀ ਕਰ ਸਕਦਾ। 12 ਕਿਲੋ ਵੀਰ ਦੱਸ ਰਿਹਾ ਵੀ ਜਿਹੜਾ ਹੁਣ, ਠੀਕ ਹੈ ਜੀ, ਬੌਲੇ ਤੋਂ ਬਾਹਰ ਜਿਹੜੀ ਸਟਾਰਟਿੰਗ ਹੋਈ ਹੈ।
ਜੇ ਹਿਸਾਬ ਨਾਲ ਵੀਰ ਜੀ ਦੀ ਸਟਾਰਟਿੰਗ ਆ, ਇਹ 14-15 ਕਿਲੋ ਦੁੱਧ ਦਊਗੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਭਰਾਵੋ, ਠੀਕ ਹੈ, ਬਾਈਆਂ ਦਾ ਵੀ ਚੰਗਾ ਦੁੱਧ ਭਰੂਗੀ ਸਟਾਰਟਿੰਗ ਨੂੰ ਵੇਖਦੇ ਹੋਏ। ਤੇ ਗੁਰਵੰਤੇ ਦਾ ਮੁੱਲ ਕੀ ਕਰਾਂਗੇ ਆਪਾਂ?
ਇਹਦਾ ਮੁੱਲ ਵੀਰ ਜੀ ਕਰਨ ਨੂੰ ਤਾਂ 90 ਕਰ ਲਈਏ, ਪਰ 85,000 ਦੀ ਹਾਂ ਨਾ ਜਿਹੜੀ ਦੇ ਦਾਂਗੇ ਆਪਾਂ।
85 ਦੀ।
ਹਾਂਜੀ
ਠੀਕ ਹੈ ਜੀ, ਵੀ ਪੂਰੀਆਂ ਖੁੱਲੀਆਂ ਕਸਰਾਂ ਕੁਸਰਾਂ ਕੱਢ ਕੇ 85 ਦੀ।
ਹਾਂਜੀ ਹਾਂਜੀ, ਮੁੱਲ ਉਹਦਾ 90,000 ਹੀ, 85,000 ਦੀ ਹਾਂ ਨਾ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, 85,000 ਦੀ ਤੁਹਾਨੂੰ ਇਹ ਜਿਹੜੀ ਮਿਲ ਜੂਗੀ ਮੱਝ। ਸੋ ਚੰਗੀ ਆ ਜਿੰਨੀ ਵੀ ਆ, ਪੂਰੀ ਸੋਹਣੀ ਆ, ਸੁਨੱਖੀ ਆ, ਥਣ ਭਾਂਡਾ ਜਿਹੜਾ ਦੋਸਤੋ ਲੇਵਾ ਸਾਫ ਸੁਥਰੀ ਆ।
ਠੀਕ ਆ। ਇਸ ਤੋਂ ਬਾਅਦ ਇੱਕ ਦੂਜੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਇਹ ਮੱਝ ਦਿਖਾਉਣੀ ਆ, ਇਹ ਗੁਰਵੰਤ ਇਹ ਵੀ ਸੂਈ ਹੈ ਕਿ ਇਹ ਗੱਭਣ ਆ ਗਈ ਆ?
ਨਹੀਂ, ਇਹ ਸੂਣ ਵਾਲੀ ਵੀਰ ਜੀ, ਇਹ ਦੂਜਾ ਸੂਆ ਸੂਣੀ ਜੀ।
ਲਓ ਵੀ ਦੂਜਾ ਸੂਆ ਦੋਸਤੋ, ਵੀਰ ਦੱਸ ਰਿਹਾ ਵੀ ਦੂਜਾ ਸੂਆ ਸੂਣੀ ਆ, ਗੱਭਣ ਆ।
ਆ ਵੇਖੋ, ਦੇਣਾ ਜੀ ਹਫਤਾ ਲੈ ਜਾਓ ਜੀ।
ਤੇ ਦਿਨ ਕਿੰਨੇ ਕੁ ਲੈ ਜੂ? ਠੀਕ ਆ ਜੀ, ਹਫ਼ਤਾ ਕੁ ਸਮਾਂ ਹਜੇ ਕੱਢਦੀ ਆ।
ਹਾਂਜੀ, ਇਹ ਮੋਹਰਾ ਜਾਂਦੀ ਹੈ।
ਸੋ ਠੀਕ ਆ ਜੀ, ਵਜਨ ਲੋਡ ਪੂਰਾ ਮੱਝ ਦਾ, ਤੁਸੀਂ ਆ ਵੇਖੋ, ਚੈੱਕ ਕਰੋ। ਚੌੜੇ ਪਿੱਠ ਪੁੜੇ ਦੇ ਵਿੱਚ ਆ, ਵੱਡੇ ਪੱਲੇ ਦੀ ਆ, ਚੌੜਾ ਬਿਲਕੁਲ ਪਿੱਠ ਪੁੜਾ, ਕੋਈ 2 2.5 2.5 ਫੁੱਟ ਜਿਹੜਾ ਦੋਸਤੋ ਚੌੜਾ ਪਿੱਠ ਪੁੜਾ। ਸੋ ਬਿਲਕੁਲ ਪਤਲੇ ਪਿੰਡੇ ਦੀ ਆ। ਇੱਕ ਹਫ਼ਤਾ ਸਮਾਂ ਬਾਕੀ ਹੈ ਜੇ ਸੂਣ ਦੇ ਵਿੱਚ। ਆਹ ਕਰੋ ਚੈੱਕ ਜੀ। ਠੀਕ ਆ ਜੀ, ਬਖਾਲਾ ਬਖੂਲਾ ਸੋਹਣਾ ਕਰਮ ਵਾਲੀ ਤਿਆਰ ਕਰਦੀ ਪਈ ਆ। ਬਾਕੀ ਹਫ਼ਤੇ ਖੰਡ ਪੂਰੀ ਤਿਆਰੀ ਤੇ ਹੋਊਗੀ। ਇੱਕ ਹਫ਼ਤੇ ਦੇ ਦੌਰਾਨ ਜਿਹੜਾ ਦੋਸਤੋ ਥੱਬਿਆਂ ਦੇ ਥੱਬੇ ਵਾਲੂਗੀ। ਆਪਾਂ ਗੱਲ ਕਰਦੇ ਹੁੰਦੇ ਆ ਵੀ ਥਣ ਚੱਡੇ ਵਾਲੇ ਪਾਸਿਓਂ ਪੂਰੇ ਵਹਿਮ ਤੋੜੂਗੀ। ਠੀਕ ਆ, ਤੇ ਬਾਕੀ ਤਿੱਪਣ ਤੁੱਪਣ ਵਧੀਆ ਜੀ?
ਹਾਂਜੀ ਵੀਰ ਜੀ, ਤਿੱਪਣਾ ਵਧੀਆ ਪੋਲੀ ਆਈ ਹੈ।
ਠੀਕ ਆ, ਠੀਕ ਆ ਭਰਾ।
ਹਾਂਜੀ,
ਤੇ ਦਿਖਾਈਏ ਗੁਰਵੰਤ ਇਹ ਵੀ ਖੋਲ ਕੇ। ਸੋ ਗੱਬਣ ਜਿਹੜੀ ਦੋਸਤੋ ਇਹ ਝੋਟੀ ਆ, ਦੂਜਾ ਸੂਆ। ਬਾਕੀ ਥਣ ਲੇਵੇ ਦੀ ਪੂਰੀ ਸਾਫ਼ ਆ, ਬਖਾਲਾ ਬਖੂਲਾ ਬਾਕੀ ਤੁਹਾਨੂੰ ਪੱਧਰ ਬਿਲਕੁਲ ਤੋਰਿਆਂ ਸਮਝ ਵਧੇਰੇ ਆਜੂ ਗੱਲਬਾਤ। ਆਹ ਕਰਿਓ ਚੈੱਕ।
ਉਂਝ ਠੰਡੀ ਧੀਰੀ ਹੈ। ਹਾਂਜੀ
ਲਓ ਵੀ ਵੀਰਾਂ ਦਾ ਵੀ ਠੰਡੀ ਧੀਰੀ ਆ, ਸੀਲ ਸਾਊ ਆ ਜਿੰਨੀ ਵੀ ਆ ਕਰਮਾਂ ਵਾਲੀ।
ਹਾਂਜੀ,
ਬਾਕੀ ਕੱਦ ਕੁੱਦ ਜਿਹੜਾ ਦੋਸਤੋ ਵੱਡਾ ਕੱਦ ਆ ਤੇ ਰਾਜੀ ਆ। ਵਜਨ ਵਟਾ ਤੁਸੀਂ ਆਪ ਹੀ ਦੇਖ ਲਓ। ਠੀਕ ਆ ਜੀ, ਬਾਹਲਾ ਕੋਈ ਦੱਸਿਆ ਕੋਈ ਜ਼ਰੂਰੀ ਨਹੀਂਗਾ, ਬਾਕੀ ਵੇਖਿਆ ਹੀ ਸਾਰਾ ਪਤਾ ਲੱਗਣ ਡਿਆ ਪਸ਼ੂ ਦਾ।
ਪਤਲੇ ਪਿੰਡੇ ਦੀ।
ਠੀਕ ਆ, ਸੋ ਬਿਲਕੁਲ ਐਨ ਕਾਗਜ਼ ਵਰਗੀ ਜਿਹੜੀ ਚਮੜੀ ਪਤਲੀ ਆ ਤੇ ਸੋਹਣੇ ਥਣ ਲੇਵੇ ਦੀ ਆ। ਠੀਕ ਆ, ਸੋ ਪਸੰਦ ਆਊਗੀ। ਬਾਕੀ ਤਿੱਪਣ ਤੁੱਪਣ ਇੱਕ ਨੰਬਰ ਆ ਦੋਸਤੋ, ਕੋਈ ਵੀਰ ਆਪਦੀ ਭਰਾ ਕੇ ਤਸੱਲੀ ਕਰ ਸਕਦਾ ਹੈ। ਬਿਲਕੁਲ ਲੇਵੇ ਹਵਾਨੇ ਦੀ ਸਾਫ ਸੁਥਰੀ। ਹਾਂ ਠੀਕ ਹੈ, ਹਾਂ ਠੀਕ ਹੈ ਜੀ।
ਲੱਗੇ ਚੁੰਗਿਆ
ਲਓ ਜੀ, ਠੀਕ ਹੈ ਜੀ,
ਇਹਨੂੰ ਮਗਰ ਬੰਨ, ਪਿੱਛੇ ਬੰਨ ਦੇ।
ਠੀਕ ਹੈ। ਇਹਦਾ ਗੁਰਵੰਤ ਕੀ ਕਰਦੇ ਮੁੱਲ?
ਇਹਦਾ ਮੁੱਲ ਤਾਂ ਕਰਨ ਨੂੰ ਵੀਰ ਜੀ ਭਾਵੇਂ ਲੱਖ ਕਰ ਲਈਏ, 95 ਕਰ ਲਈਏ, 90,000 ਦੀ ਦੇ ਦਾਂਗੇ।
90 ਦੀ?
ਹਾਂਜੀ, ਜਿਹੜੀ ਹਾਂ ਨਾ 90,000 ਦੀ।
ਠੀਕ ਹੈ ਜੀ।
ਹਾਂਜੀ
ਲਓ ਵੀ 90,000 ਵੀਰਾਂ ਦਾ ਵੀ ਦੇ ਦਿਆਂਗੇ, 95,000 ਕਰਨ ਨੂੰ ਕਰਦੇ ਆ ਮੁੱਲ, 90 ਦੀ ਦੇ ਦਿਆਂਗੇ।
ਹਾਂਜੀ
ਸੋ ਆਹ ਲਓ ਜੀ, ਠੀਕ ਆ। ਸੋ ਮੱਝ ਵੱਡੀ ਆ ਦੋਸਤੋ, ਚੰਗੀ ਆ, ਰਾਜੀ ਆ, ਵਜਨ ਲੋਡ ਪੂਰਾ। ਆਓ ਆਪਦੀ ਤੇ ਟਿੱਪ ਕੇ ਜਿਹੜਾ ਕੋਈ ਵੀਰ ਤਸੱਲੀ ਕਰੇ। ਹਰ ਵਾਰ ਆਪਾਂ ਕਹਿੰਦੇ ਹਾਂ ਚਾਹੇ ਸੋਇਆ ਪਸ਼ੂ ਆ ਤੇ ਦੋ ਟਾਈਮ ਚੋਲੋ। ਆਹ ਝੋਟੀ ਆ ਗਈ ਆਪਣੇ ਕੋਲ ਅੱਗੇ, ਇਹ ਕਿਵੇਂ ਪਹਿਲਣ ਹੈ?
ਹਾਂਜੀ ਹਾਂਜੀ, ਇਹ ਪਹਿਲਣ ਕੱਟੀ ਹੈ ਜੀ, ਚੌਗੀ ਜੇ ਮੂੰਹ।
ਲਓ ਜੀ, ਪਹਿਲਣ ਕੱਟੀ ਤੁਹਾਨੂੰ ਦਿਖਾਉਣੇ ਆ ਦੋਸਤੋ। ਮੁੰਦਰੀ ਸਿੰਗ ਆ, ਛੋਟਾ ਜਿਹਾ ਸਿੰਗ ਆ, ਬਿਲਕੁਲ ਸੋਹਣੀ ਕੱਦ ਕਾਠੀ ਦੀ ਆ, ਬਿਲਕੁਲ ਲੰਮੀਆਂ ਲੱਤਾਂ ਤੇ ਕੱਦ ਜਿਹੜਾ ਦੋਸਤੋ ਪੂਰਾ ਉੱਚਾ ਹੈ ਝੋਟੀ ਦਾ।
ਹਾਂਜੀ
ਤੇ ਪਹਿਲਣ ਕੱਟੀ ਜਿਹੜੀ ਸੂਈ ਆ, ਤੇ ਮੂੰਹ ਦੰਦੋਂ ਮੈਨੂੰ ਲੱਗਦਾ ਵੀ ਦੰਦਾਂ 'ਚ ਹੀ ਹੋਊਗੀ।
ਹਾਂਜੀ।
ਗੁਰਵੰਤ, ਮੂੰਹ ਦੰਦੋਂ ਚੌਗੀ।
ਹਾਂ, ਚੌਗੀ ਦੱਸਿਆ ਜੀ।
ਤੇ ਦਿਨ ਕਿੰਨੇ ਕੁ ਹੋ ਗਏ ਆ?
ਇਹਨੂੰ ਦਿਨ ਸੂਈ ਨੂੰ ਕੋਈ 15 ਦਿਨ ਹੋ ਗਏ ਸਹੀ।
15 ਦਿਨ।
ਹਾਂਜੀ, ਕੱਟਾ ਜੇ ਇਹਦੇ ਮਗਰ।
ਮਗਰ ਕੱਟਾ।
ਹਾਂਜੀ।
ਲਓ ਜੀ, ਮਗਰ ਕੱਟਾ ਦੋਸਤੋ, 15 ਦਿਨਾਂ ਦੀ ਸੂਈ ਆ, ਮੂੰਹੋਂ ਚਾਰ ਦੰਦ ਕੱਟੀ ਆ। ਫੇਸ ਫੂਸ ਕੁਆਲਿਟੀ ਕਾਫੀ ਸੋਹਣੀ ਆ ਬਿਲਕੁਲ। ਆਹ ਦੇਖੋ, ਛੋਟਾ ਜਿਹਾ ਸਿੰਗ ਆ ਤੇ ਆਹ ਵੇਖੋ ਮੂੰਹ ਮੱਥਾ ਬਿਲਕੁਲ ਬਹੁਤ ਸੋਹਣੀ, ਪਤਲਾ ਜਿਹਾ ਜਿਹੜੀ ਫੇਸ ਕੁਆਲਿਟੀ ਆ, ਛੋਟੀ ਜਿਹੀ ਬੂਥੀ।
ਨਿੱਕੀ ਸਿੰਗੀ ਜੀ ਜੇ ਆਖ ਦਿੰਦੇ ਨਾ ਰੁਪਈਆ ਨਹੀਂ ਲੰਘਦਾ, ਇਹਦੇ ਨਹੀਂ ਜੇ ਲੰਘਣਾ।
ਅੱਛਾ, ਲਓ ਜੀ, ਵੀਰ ਦਾ ਰੁਪਈਆ ਨਹੀਂ ਨਿਕਲਣਾ ਇਹੋ ਜਿਹਾ ਜਿਹੜਾ ਸਿੰਗ ਦੋਸਤੋ ਲੱਗਾ, ਬਿਲਕੁਲ ਛੋਟਾ ਜਿਹਾ ਗੋਲ ਰਾਊਂਡ ਦੇ ਵਿੱਚ ਮੋੜਿਆ, ਠੀਕ ਆ।
ਹਾਂਜੀ।
ਤੇ ਦੁੱਧ ਹੁਣ ਇਹਦੇ ਥੱਲੇ ਕਿੰਨਾ 15 ਦਿਨਾਂ ਦੀ ਸੂਈ ਥੱਲੇ?
ਇਹਦੇ ਥੱਲੇ ਵੀਰ ਜੀ 11 ਕਿਲੋ ਸਹੀ ਚਵਾ ਦਾਂਗੇ ਆਪਾਂ।
11 ਕਿਲੋ।
ਹਾਂ, ਤਲਾ ਘੱਤਾਂਗੇ।
ਵਖਾਲਾ ਬਖੂਲਾ ਘੱਟ ਆ ਵੈਸੇ।
ਵਿਖਾਲਾ ਜਿੰਨਾ ਮਰਜ਼ੀ ਘੱਟ ਆਪਾਂ ਦੁੱਧ ਤਲਾ ਦਾਂਗੇ।
ਅੱਛਾ ਜੀ,
ਹਾਂਜੀ, ਨਿੱਗਰ ਲੇਵੇ ਦੀ ਆ।
ਲਓ ਜੀ, ਨਿੱਗਰ ਲੇਵਾ ਵੀਰ ਕਹਿੰਦਾ ਵੀ ਬਿਲਕੁਲ ਫਿਕਸ ਆ ਜਿਹੜਾ ਦੋਸਤੋ ਕਸਮਾਂ ਜਾਂ ਲੇਵਾ ਝੋਟੀ ਤੇ ਲੱਗਾ।
ਹਾਂਜੀ ਹਾਂਜੀ।
ਤੇ 11 ਕਿਲੋ ਦੁੱਧ ਆ ਬਿਲਕੁਲ ਜੀ, ਸਾਈ ਬਿਆਨਾ ਕਰਕੇ ਜਿਹਨੇ ਤਸੱਲੀ ਕਰ ਹੀ ਲੈਣੀ ਆ।
ਅਗਲਾ ਦੋ ਟਾਈਮ ਤਸੱਲੀ ਕਰ ਸਕਦਾ ਵੀਰ ਜੀ ਆਣ ਕੇ। ਹਾਂਜੀ ਹਾਂਜੀ ਹਾਂ,
ਆ ਲਓ ਗੁਰਵੰਤ, ਬਾਹਰ ਕੱਢ ਲਈਏ, ਚੰਗੀ ਤਰ੍ਹਾਂ ਤਸੱਲੀ ਨਾਲ ਦਿਖਾ ਦਈਏ, ਠੀਕ ਆ।
ਆਪਣੇ ਤੇ ਕੋਈ ਰਵੇ ਨਾ, ਆਪਦੀ ਦੋ ਟਾਈਮ ਤਸੱਲੀ ਕਰ ਲੈ।
ਬਿਲਕੁਲ ਬਿਲਕੁਲ।
ਹਾਂਜੀ।
ਲਓ ਜੀ ਦੋਸਤੋ, ਵੀਰ ਦਾ ਵੀ ਕਹਿਣਾ ਹੈਗਾ ਵੀ ਕਿਉਂਕਿ ਵਪਾਰ ਦਾ ਕੰਮ ਆ, ਕੋਈ ਵੀਰ ਆਪਦੀ ਨਰਕ ਪਰਖ ਪੈਸੇ ਲਾਉਣੇ ਆ, ਦੋ ਟਾਈਮ ਭਰਾ ਕੇ ਕਿਸੇ ਦੇ ਮਨ ਦੇ ਵਿੱਚ ਕੋਈ ਡਾਊਟ ਨਾ ਰਹਿ ਜੇ ਵੀ ਚੋ ਕੇ ਪਸਮਾ ਕੇ ਨਹੀਂ ਵੇਖੀ, ਆਪਦਾ ਸਾਈ ਬਿਆਨਾ ਕਰੋ, ਘਰ ਪਹੁੰਚੋ, ਤਸੱਲੀ ਕਰੋ, ਦੋ ਟਾਈਮ ਭਰਾ ਲਓ, ਇੱਕ ਟਾਈਮ ਭਰਾ ਲਓ, ਠੀਕ ਆ। 11 ਕਿਲੋ।
ਵੱਡੇ ਕੱਦ ਕਾਠ ਚ ਆ।
ਲਓ ਜੀ, ਸੋ 11 ਕਿਲੋ ਦੋਸਤੋ ਇਹਦੇ ਥੱਲੇ ਹੁਣ ਧਾਰਾਂ ਬਿਲਕੁਲ ਮੌਜੂਦ ਆ। ਅੱਜ 15 ਦਿਨਾਂ ਦੀ ਸੂਈ ਆ, ਝੋਟੀ ਨਵੀਂ ਆ, ਬਿਲਕੁਲ ਕੱਟੀਆਂ ਦੇ ਵਿੱਚ ਹੀ ਆਉਂਦੀ ਆ, ਮੂੰਹੋਂ ਚਾਰ ਦੰਦ ਚੌਗੀ ਆ, ਠੀਕ ਆ। ਆ ਲਓ, ਠੀਕ ਆ, ਤੋਰਿਓ ਥੋੜਾ ਜਿਹਾ ਅੱਗੇ।
ਉਂਝ ਵੀ ਠੰਡੀ ਤੇਰੀ, ਕੋਈ ਡਰਨ ਡਰਨ ਵਾਲਾ ਕੰਮ ਨਹੀਂਗਾ। ਹਾਂਜੀ।
ਹਾਂ, ਲਓ ਜੀ, ਆ ਤੋਰ ਲਓ, ਤੋਰ ਲਈਏ ਗੁਰਵੰਤ। ਥਣ ਥੁਣ ਬਹੁਤ ਸੋਹਣਾ, ਠੀਕ ਆ ਜੀ। ਝੋਟੀ ਜਿਵੇਂ ਦੋਸਤੋ ਪਹਿਲਾ ਸੂਆ ਸੂਈ ਆ, ਉਂਗਲ ਉਂਗਲ ਜਿੱਡਾ ਲੰਬਾ ਥਣ ਆ, ਥਣ ਥੁਣ ਦੀ ਕੁਆਲਿਟੀ ਕਾਫੀ ਸੋਹਣੀ, ਅਗਲੇ ਪਿਛਲੇ ਥਣਾਂ ਦਾ ਸਾਈਜ਼ ਬਹੁਤ ਸੋਹਣਾ, ਠੀਕ ਆ ਜੀ। ਮੁੱਠੀ ਥਣ ਆ ਦੋਸਤੋ, ਬਹੁਤ ਵਧੀਆ ਥਣ, ਨੋਕ ਵਾਲਾ, ਆਪਾਂ ਕਲਮੀ ਥਣ ਕਹਿੰਦੇ ਨੇ ਵੀ ਨੋਕ ਵਾਲਾ ਥਣ।
ਜਿੱਡਾ ਮੋਟਾ ਥਣ ਓਡੀ ਮੋਟੀ ਧਾਰ ਆ।
ਠੀਕ ਆ।
ਹਾਂਜੀ।
ਲਓ ਜੀ, ਮਗਰ ਇਹਦੇ ਕੱਟਾ ਮੇਲ ਕਾਫ, ਠੀਕ ਆ ਜੀ। ਸੋ ਇਹ ਬੱਚਾ ਮਗਰ ਮੇਲ ਕਾਫ, ਠੀਕ ਹੈ ਜੀ।
ਆ ਯਾਰ ਫਿਆਂ ਕਰ ਕੱਟਾ ਇਹਦਾ, ਤੇ ਖਰਾਬ ਕਰਦਾ।
ਲਓ ਜੀ, ਕਰੋ ਚੈੱਕ।
ਆ ਵਿਖਾ ਦਿਓ ਬੱਚਾ ਵੀ।
ਆਹ ਦੇਖੋ। ਠੀਕ ਆ ਜੀ। ਤੇ ਗੁਰਵੰਤ, ਕਿੱਥੋਂ ਕੁ ਤੱਕ ਝੋਟੀ ਦੇ ਦੇਣੀ ਫਿਰ?
ਇਹਦੀ ਡਿਮਾਂਡ ਤਾਂ ਵੀਰ ਜੀ ਹੈਗੀ 80,000, ਇਹ 75,000 ਦੀ ਆਣਾ।
ਹਾਂ, 75 ਦੀ।
ਹਾਂਜੀ।
ਠੀਕ ਆ, ਹੋਰ ਕਰ ਦਈਏ
ਉਹ ਕੋਈ ਨਹੀਂ, ਇਹ ਚ ਨਹੀਂ ਹੋਣੀ ਜੀ,
ਹੈਂ?
ਇਹਦੀ ਦੁੱਧ ਦੀ ਗਾਰੰਟੀ ਸਾਡੀ ਆ
ਇਹ ਚ ਨਹੀਂ ਜੀ ਹੋਣੀ। ਹਾਂ,
ਆਹ
ਤੇ 11 ਕਿਲੋ ਆਵਾਂਗੇ, ਦੁੱਧ ਵਾਪਸ
ਦੁੱਧ ਭਾਵੇਂ ਅਗਲਾ ਆਪਦੀ
ਨਾ
ਕਰਨਾ।
ਤਿੰਨ ਟਾਈਮ ਚੋਲੇ।
ਮੈਂ ਗੁੰਜਾਇਸ਼ ਕੋਈ ਨਹੀਂ, ਪਰ ਦੁੱਧ ਦੀ ਗਰੰਟੀ ਆ।
ਨਹੀਂ ਹਾਂ, ਗਾਰੰਟੀ ਹੈ ਜੀ।
ਹਾਂਜੀ
ਇਹ 80 ਕਰਨਾ ਮੁੱਲ, ਨਵਾਂ ਸਾਲ ਕਰਕੇ ਅੱਜ ਆਫਰ ਲਾਇਆ।
ਅੱਛਾ, 75 ਦੀ ਦੇ ਲਏ ਆ।
ਹਾਂਜੀ,
ਹਾਂਜੀ ਹਾਂਜੀ।
ਲਓ ਵੀ ਦੋਸਤੋ, 75 ਦੀ ਦੇ ਲਏ ਆ ਵੀ ਦੁੱਧ ਦੀ ਗਰੰਟੀ ਵੀਰਾਂ ਦਾ ਵੀ ਸਾਡੀ, ਕਿਉਂਕਿ
75,000 ਦੀ ਆਣਾ।
ਅਗਲੇ ਸਾਲ ਸੰਧੂ ਸਾਹਿਬ 1.5 ਲੱਖ ਦੀ ਆ, ਇਹਨੇ ਡਬਲ ਹੋਣਾ ਹੈ।
ਇਹਨੇ ਡਬਲ ਹੋਣਾ, ਤੁਹਾਨੂੰ ਪਤਾ।
ਲਓ ਵੀ ਝੋਟੀ ਪਿਆਰੀ ਹੈ ਭਰਾਵੋ, ਬਾਕੀ ਗੱਲਾਂ ਜੋ ਮਰਜ਼ੀ ਕਰ ਲਈਏ, ਕਹਿਣ ਦੀਆਂ ਗੱਲਾਂ ਨਹੀਂ ਵੀ ਝੋਟੀ ਚੰਗੀ ਆ, ਮੂੰਹ ਮੱਥੇ ਦੀ ਬਹੁਤ ਸੋਹਣੀ ਹੈ ਤੇ 75,000 ਦੀ ਦੇ ਲਏ ਆ।
ਹਾਂਜੀ,
ਬਾਕੀ ਜਿਹੜੇ ਵੀਰ ਨੂੰ ਪਸੰਦ ਆਊਗੀ, ਵੀਰਾਂ ਦਾ ਵੀ 11 ਕਿਲੋ ਦੁੱਧ ਦਾ ਤਸੱਲੀ ਸਾਡੀ, ਜਿੱਦਾਂ ਮਰਜ਼ੀ ਆਨਲਾਈਨ ਮੰਗਾਓ ਚਾਹੇ।
ਕੱਟੀ ਕੱਟੀ ਆ ਜੀ। ਹਾਂਜੀ,
3 3.25 ਸਾਲ ਦੀ ਉਮਰ ਦੀ।
ਅਜੇ ਕੱਟੀ ਆ।
ਆ ਕੱਟੀਆਂ 'ਚ ਹੀ ਆ ਗਈ ਆ।
ਹਾਂਜੀ
ਤੇ ਅਗਲੀ ਆ ਆ ਗਈ ਆਪਣੇ ਕੋਲ
ਹਾਂਜੀ, ਇਹ ਬੋਰੀ niliravi ਜੀ।
ਬੂਰੀ niliravi ਦੇ ਵਿੱਚ ਵੀਰ ਕਹਿੰਦਾ ਵੀ ਬੂਰੀ ਨੀਲੀ ਆ ਗਈ ਆ ਤੇ ਚੰਗੀ ਆ, ਮੈਂ ਬਿਲਕੁਲ ਇੱਕ ਟੈਂਕ ਵਾਂਗੂ ਪਲੀ ਪੁਲੀ ਚੰਗੀ ਆ, ਸੰਭੀ ਚੰਗੀ ਆ।
ਹਾਂਜੀ,
ਤੇ ਗੁਰਵੰਤ, ਸੂਬਾ ਇਹਦਾ ਕਿੰਨਵਾਂ?
ਸੂਆ ਵੀਰ ਜੀ ਮੰਨਣ ਨੂੰ ਭਾਵੇਂ ਕੋਈ ਤੀਜਾ ਮੰਨ ਲੇ, ਪਰ ਸੂਣਾ ਇਹਨੇ ਦੂਜੇ ਸੂਏ ਹੀ।
ਅੱਛਾ, ਲਓ ਜੀ,
ਹਾਂਜੀ, ਇਹ ਗੱਲ ਦਾ ਆਪਾਂ ਨੂੰ ਗਰੰਟਡ ਪਤਾ ਕਿ ਸੂਣਾ ਇਹਨੇ ਦੂਜਾ ਸੂਆ ਹੀ।
ਠੀਕ ਆ।
ਹਾਂਜੀ
ਲਓ ਵੀ ਸੂਬਾ ਦੋਸਤੋ ਅੱਗੇ ਹਰ ਇੱਕ ਵੀਰ ਦੀ ਆਪੋ ਆਪਣੀ ਸਮਝ।
ਇਹਦਾ ਸੰਧੂ ਸਾਹਿਬ ਪਹਿਲੇ ਸੂਏ ਪਰ ਹਜ਼ਾਰਾ ਪਾਇਆ ਹੈ ਮੇਰੇ ਰਿਸ਼ਤੇਦਾਰਾਂ ਦੀ, ਕਿਸੇ ਵਿਹੜੇ 'ਚ ਕਿਸੇ ਬੰਦੇ ਕੋਲੇ
ਅੱਛਾ ਅੱਛਾ ਅੱਛਾ, ਠੀਕ ਆ।
ਹਾਂਜੀ,
ਸੂਆ ਦੋਸਤੋ ਵੀਰਾਂ ਦਾ ਦੂਜਾ ਸੂਣਾ, ਅੱਗੇ ਕਿਸੇ ਦੀ ਸਮਝ ਆ ਵੀ ਤੀਜਾ ਸੂਆ ਵੀ ਮੰਨ ਕੇ ਸੌਦਾ ਕਰ ਲੇ।
ਭਾਵੇਂ ਕੋਈ ਤੀਜਾ ਮੰਨ ਲੇ।
ਤੇ ਬੂਥੀ ਦਾ ਸਫੇਦ ਸੁਖਾ।
ਤੇ ਇਹਦਾ ਦੂਜਾ ਗੁਰਵੰਤ ਸਮਾਂ ਕਿੰਨਾ ਕੁ ਪਿਆ ਜੇ ਬਾਕੀ ਸੂਣ ਚ?
ਇਹ ਤਾਂ ਤਿਆਰੀ ਜੇ ਵੀਰ ਜੀ, ਭਾਵੇਂ ਅੱਜ ਰਾਤ ਨੂੰ ਸੂਵੇ।
ਅੱਜ ਭਲਕ ਵਾਲਾ ਕੰਮ ਹੀ ਹੈ।
ਹਾਂਜੀ, ਬਿਲਕੁਲ ਤਿਆਰੀ ਜੇ, ਹੋ ਸਕਦਾ ਲੈ ਵੀ ਸਕਦੀ ਹੈ।
ਲਓ ਜੀ, ਲਓ ਜੀ,
ਹਾਂ, ਕਈ ਵਾਰ ਡੰਗਰ ਤਿਆਰੀ ਜਾਣ ਕੇ 2 ਦਿਨ ਲੈ ਜਾਂਦਾ।
ਓਕੇ। ਤੇ ਗੁਰਵੰਤ ਖੋਲ ਕੇ ਦਿਖਾ ਦਈਏ। ਸੋ ਦੋਸਤੋ ਗੱਬਣ ਇਹ ਮੱਝ ਆ, ਬੂਰੀ ਨੀਲੀ ਦੀ ਮੈਂ ਆ। ਅੱਜ ਭਲਕ ਸੂਪ ਹੋ ਗਈ, ਪੁੜੇ ਪੜੇ ਖਿੱਚੇ ਆ, ਪੁੜੇ ਪੜੇ ਨਵਾਈ ਆ, ਬਾਕੀ ਸੂਪ ਹੋ ਗਈ ਅੱਜ ਭਲਕ, ਠੀਕ ਆ ਜੀ।
ਥਣ ਲੇਵਾ ਬਹੁਤ ਸੋਹਣਾ ਬਣਾਇਆ ਕਰਮਾਂ ਜੀ ਨੇ।
ਤੇ ਬਾਕੀ ਥਣ ਚੱਡੇ ਦੀ ਬਹੁਤ ਸੋਹਣੀ ਆ, ਪੂਰੀ ਖਬਰਦਾਰ, ਲੇਵਾ ਲੂਆ ਹਵਾਨਾ ਤੋਂ ਪੂਰਾ ਖੁੱਲਾ ਲੇਵਾ। ਆਹ ਕਰੋ ਚੈੱਕ। ਲਓ ਜੀ, ਸੋ ਕਾਫੀ ਸੋਹਣੀ ਆ ਦੋਸਤੋ, ਥਣ ਥੁਣ ਵੀ ਪੂਰਾ ਮੋਟਾਈ ਦੇ ਵਿੱਚ ਆ। ਕੋਈ ਵੀਰ ਜੇਕਰ ਗੱਭਣ ਲੈ ਕੇ ਜਾਂਦਾ ਤੇ ਤੁਸੀਂ ਜਿਹੜਾ ਦੋਸਤੋ ਤਿੱਪ ਕੇ ਲੈ ਜਿਓ, ਜੇਕਰ ਸੂ ਪੈਂਦੀ ਆ ਵੀਡੀਓ ਦੇ ਦੌਰਾਨ ਚਾਹੇ ਇੱਕ ਅੱਧੇ ਦਿਨ ਤੱਕ, ਤੇ ਕੋਈ ਵੀਰਾਂ ਦੀ ਬਿਲਕੁਲ ਤਸੱਲੀ ਨਾਲ ਭਰਾ ਕੇ ਪਸਮਾ ਕੇ ਤਸੱਲੀ ਕਰਕੇ ਲੈ ਜੇ, ਠੀਕ ਆ। ਆਹ ਵੇਖੋ, ਮੋੜਦਾ ਜਾ।
ਲਓ ਵੀ ਦੋਸਤੋ, ਸੋ ਬੂਰੀ ਨੀਲੀ ਦੇ ਵਿੱਚ ਦੋਸਤੋ ਇਹ ਮੱਝ ਆ। ਸੋ ਬੂਰੀਆਂ ਮੱਝਾਂ ਖਰੀਦਣ ਦੇ ਵੀ ਕਾਫੀ ਸ਼ੌਂਕੀ ਵੀਰ ਹੁੰਦੇ ਆ, ਬੂਰੀ ਮੱਝ ਨਿਕਲਦੀ ਹੈ ਤੇ ਜ਼ਰੂਰ ਖਰੀਦਦੇ ਆ। ਸੋ ਸੋਹਣਾ ਥਣ ਭਾਂਡਾ, ਲੇਵਾ ਕਾਫੀ ਸੋਹਣਾ, ਵਿਖਾਲਾ ਕਾਫੀ ਸੋਹਣਾ ਬਣਾ ਕੇ ਤਿਆਰ ਕਰੀ ਖੜੀ ਕਰਮਾਂ ਦੀ। ਤੇ ਬਾਕੀ ਆਪਾਂ ਦਿਨਾਂ ਤੇ ਛੱਡ ਦਿੰਨੇ ਆ। ਆ ਨਾਰਮਲ ਇੱਕ ਪਾਸੇ ਭਾਲੇਗੀ ਇੱਧਰ, ਠੀਕ ਹੈ ਜੀ।
ਹਾਂਜੀ, ਇਹ ਪਾ ਲਿਆ। ਹਾਂਜੀ,
ਨਾਰਮਲ ਜਿਹੜੀ ਦੋਸਤੋ ਬਿਲਕੁਲ ਲੇਵਾ ਲੂਆ ਬਣਿਆ ਥਣਿਆ, ਨਾਰਮਲ ਦਰਮਿਆਨੀ ਇੱਕ ਸਾਈਡ ਧੁੰਨ ਵਾਲੇ ਪਾਸੇ ਜਿਹੜੀ ਆ, ਇੱਕ ਪਾਸੇ ਜਿਹੜੀ ਆ ਧੁੰਨ ਤੋਂ ਇੱਕ ਬਹਿਣੀ ਵਾਲੇ ਪਾਸੇ ਨਾਰਮਲ ਜੀ ਇੱਕ ਦਰਮਿਆਨੀ ਜਿਹੜੀ ਆ ਭਲ ਨਜ਼ਰ ਆਊਗੀ, ਠੀਕ ਆ।
ਆਵੇ ਅੱਗੇ ਵੀ ਹੈਗੀ ਨਾ, ਵੇਖੋ ਧੁੰਨ ਦੇ ਵੀ। ਹਾਂਜੀ ਹਾਂਜੀ।
ਠੀਕ ਆ, ਤੇ ਗੁਰਵੰਤ ਦਾ ਮੁੱਲ
ਇਹਦਾ ਡਿਮਾਂਡ ਤੇ ਵੀਰ ਜੀ ਹੈਗੀ 82,000, 80,000 ਦੀ ਦੇ ਦਾਂਗੇ ਆਪਾਂ।
80 ਦੀ ਵੀ ਲੈ ਦੇ ਹੀ ਆ ਜਿਹੜੀ।
ਹਾਂਜੀ ਹਾਂਜੀ, ਕੋਈ ਨਹੀਂ, ਉਹ ਚ ਮਾਨਤਾਨ ਹੋ ਜਾਊਗੀ।
ਆਹੋ, ਨਹੀਂ ਮਾਨਤਨ ਕਰਨਾ ਕੋਈ ਭੈਣ ਭਰਾ ਸੱਜਣ ਕੋਈ ਨਾਲ ਮੱਝ ਜਾਵੇ, ਵਿੱਚੋਂ ਮਾਨਤਨ ਖੁੱਲਾ ਕਰਨਾ ਵੀ ਕੋਈ ਮਠਿਆਈ ਦੇ ਡੱਬੇ ਵੀ ਨਾਲ ਲੈ ਕੇ ਜਾਣਾ।
ਹਾਂਜੀ ਹਾਂ, ਹਾਂਜੀ, ਹੋ ਜਾਊਗਾ, ਕੋਈ ਨਹੀਂ, ਹੋ ਜੂ, ਹੋ ਜੂ।
ਹਾਂ ਠੀਕ ਆ। ਲਓ ਵੀ ਦੋਸਤੋ, ਅਗਲੀ ਜਿਹੜੀ ਆਹ ਮੱਝ ਆ ਗਈ ਆਪਣੇ ਕੋਲ, ਇਹ ਦੋਸਤੋ ਚੌਥੇ ਨੰਬਰ ਤੇ ਆ, ਠੀਕ, ਪੰਜਵੇਂ ਨੰਬਰ ਤੇ, ਸੌਰੀ ਪੰਜਵੇਂ ਨੰਬਰ ਤੇ ਮੱਝ ਆ, ਇਹ ਸੂਈ ਆ।
ਇਹ ਸੂਈ ਜੀ ਪੰਜਵੇਂ ਨੰਬਰ ਤੇ ਜੀ। ਹਾਂਜੀ ਹਾਂਜੀ, ਇਹ ਸੂਈ, ਇਹਦੀ ਆ ਕੱਟੀ ਜੀ।
ਲਓ ਜੀ, ਮਗਰ ਕੱਟੀ ਆ, ਅਗਲੇ ਪੰਜਵੇਂ ਨੰਬਰ ਤੇ ਵੇਰਵਾ ਪਾ ਦਿੰਨੇ ਆ। ਆਹ ਕੱਟੀ ਆ ਮਗਰ, ਕੱਟੀ ਵੇਖ ਕੇ ਦੋਸਤੋ ਤੁਸੀਂ ਚੈੱਕ ਕਰੋ, ਆਹ ਕੱਟੀ। ਤੇ ਦਿਨ ਕਿੰਨਿਆਂ ਕੁ ਦੀ ਆ ਗੁਰਵੰਤ?
ਇਹਨੂੰ ਕੋਈ ਸੂਈ ਨੂੰ ਅੱਜ 10 ਕੁ ਦਿਨ ਹੋ ਗਏ।
10 ਕੁ ਦਿਨਾਂ ਦੀ ਆ, ਠੀਕ ਹੈ ਜੀ।
ਹਾਂਜੀ,
ਸੂਏ ਆਪ ਕਿੰਨਵੇਂ ਸੂਈ ਆ?
ਇਹ ਤੀਜਾ ਸੂਆ।
ਤੀਜਾ ਸੂਆ ਸੂਈ ਆ ਦੋਸਤੋ, 10 ਕੁ ਦਿਨਾਂ ਦੀ ਸੂਈ ਆ।
ਹਾਂਜੀ,
ਤੇ ਆਹ ਵੇਖੋ,
ਇਹ ਵੇਖੋ ਬੜੀ ਠੰਡੀ ਧੀਰੀ, ਇੱਧਰ ਦੇਖੋ, ਇਹ ਧਾਰ ਤੇ ਆਊਗੀ।
ਹਾਂ ਵੀ ਧਾਰ ਧੂਰ ਤੇ ਇਸ ਤਰ੍ਹਾਂ ਹੀ ਗਏ ਲੈ।
ਹਾਂਜੀ, ਆ ਵਿਖਾ ਦਿਓ ਭਾਵੇਂ।
ਇਹਦੀ ਕੱਟੀ ਬਾਲਟੀ ਦੁੱਧ ਵੀ ਜੀ।
ਠੀਕ ਆ ਠੀਕ ਆ, ਆਹ ਦੇਖੋ ਵੀ।
ਇਹਦਾ ਗਾਵਾਂ ਵਾਲਾ ਹਿਸਾਬ ਹੈ, ਉਹ ਭਾਂਡੇ ਹੀ ਦੁੱਧ ਪੀਂਦਾ ਬੱਚਾ।
ਅੱਛਾ ਲੈ, ਆਹ ਮਗਰਲੇ ਥਣ ਵੇਖੋ ਵਰਦੇ।
ਹਾਂਜੀ ਹਾਂਜੀ,
ਲਓ ਵੀ ਕਰੋ ਚੈੱਕ।
ਆ ਵੇਖੋ।
ਸੋ ਦੋਸਤੋ ਅਜੇ 10 ਕੁ ਦਿਨਾਂ ਦੀ ਸੂਈ ਹੈ ਤੇ ਇਹ ਕਿੰਨਾ 10 ਕਿ 11 ਲੀਟਰ
ਨਹੀਂ, ਇਹਦੇ ਥੱਲੇ ਵੀ ਜੀ 10 ਕਿਲੋ ਸਹੀ ਹੋਊਗਾ।
ਜਿਹੜਾ ਬਿਲਕੁਲ ਐਨ ਤੋਲਵਾ
ਹਾਂਜੀ, 9 ਦੀ ਗਾਰੰਟੀ ਦੇ ਦਾਂਗੇ ਆਪਾਂ।
ਆਨਲਾਈਨ ਕਿਸੇ ਵੀਰ ਨੂੰ।
ਹਾਂਜੀ,
ਠੀਕ ਆ ਜੀ। ਲਓ ਵੀ ਦੋਸਤੋ, ਆਨਲਾਈਨ ਕਿਸੇ ਵੀਰ ਨੇ ਖਰੀਦਣੀ ਹੈ ਤੇ 9 ਦੀ ਗਾਰੰਟੀ ਤੇ ਜਾਊਗੀ। ਕੋਈ ਘਰੇ ਆਣ ਕੇ ਦੋਸਤੋ ਚੋਣਾ ਚਾਹੁੰਦਾ ਤਾਂ ਭਾਵੇਂ ਕੋਈ 10 ਕੁ ਲੀਟਰ ਹੀ ਵਜਨ ਦਾ ਵੀ ਚਵਾ ਦਿਆਂਗੇ, ਠੀਕ ਆ।
ਇੱਥੇ 10 ਹੀ ਚਵਾ ਦਾਂਗੇ। ਹਾਂਜੀ,
ਸੋ ਚਵਾ ਪਸਮਾ ਤੁਹਾਨੂੰ ਥੋੜਾ ਦਿਖਾਤਾ ਆਪਾਂ, ਧਾਰਾਂ ਧੁਰਾਂ ਮਾਰ ਕੇ ਦਿਖਾਤੀਆਂ ਨੇ। ਤੇ ਗੁਰਵੰਤ ਲਿਆਓ, ਖੋਲੀਏ ਬਾਹਰ ਕੱਢੀਏ ਇਹਨੂੰ ਵੀ। ਤੇ ਮੱਥਾ ਮੂਥਾ ਬੱਲਾ ਦੋਸਤੋ, ਮੂੰਹ ਮੱਥੇ ਦੀ ਇੱਕ ਵਾਰੀ ਤੁਹਾਨੂੰ ਜਿਹੜੀ ਆ ਬਿਲਕੁਲ ਕਰੈਕਟਰ ਜਿਹੜੇ ਹੈਗੇ ਆ ਇਸ ਮਹਿ ਦੇ, ਉਹ ਜ਼ਰੂਰ ਆਪਾਂ ਤੁਹਾਨੂੰ ਦਿਖਾ ਦਿੰਨੇ ਆ।
ਆ ਜਾ,
ਦੇਖੋ ਠੀਕ ਆ, ਅੱਖਾਂ ਉੱਖਾਂ ਬਿੱਲੀਆਂ ਨੇ, ਮੱਥਾ ਮੁੱਥਾ ਬੱਲ। ਤੇ ਹਾਈਟ ਕੋਈ ਵੀਰ ਮੀਡੀਅਮ ਮੰਨ ਕੇ ਸੌਦਾ ਕਰੇ, ਹਾਈਟ ਮੀਡੀਅਮ ਦੇ ਵਿੱਚ ਆ ਤੇ ਸਿੰਗਲ ਹੱਡੀ ਦੀ ਮੀਡੀਅਮ ਹਾਈਟ ਦੇ ਵਿੱਚ ਪਤਲੇ ਪਿੰਡੇ ਦੀ ਆ। ਆਹ ਦੇਖੋ, ਠੀਕ ਆ। ਸੋ ਆਨਲਾਈਨ ਵੀ ਕੋਈ ਭਰਾ ਖਰੀਦਦਾ ਦੋਸਤੋ ਤੇ 9 ਕਿਲੋ ਦੀ ਤਸੱਲੀ ਤੇ ਵੀਰਾਂ ਦਾ ਭੇਜਾਂਗੇ। ਬਾਕੀ ਚਵਾ ਪਸਮਾ ਦੀ ਤਸੱਲੀ ਇਹਨਾਂ ਦੀ। ਤੇ ਆਹ ਥਾਂ ਤੁਹਾਨੂੰ ਇੱਕ ਵਾਰੀ ਤੁਹਾਨੂੰ ਥੋੜਾ ਨਜ਼ਦੀਕੀ ਤੋਂ ਵੀ ਦਿਖਾ ਦਿੰਦੇ ਆ। ਆਹ ਲੈ,
ਆਓ ਵਿਖਾਓ,
ਆਹ ਲਓ ਜੀ, ਠੀਕ ਆ। ਸੋ ਇਸੇ ਤਰ੍ਹਾਂ ਹੀ ਆਉਣ ਵਾਲੇ ਸਮੇਂ ਦੇ ਵਿੱਚ ਵੀਰਾਂ ਦਾ ਬੱਚਾ ਤਾਂ ਬੇਸ਼ੱਕ ਬਾਟੇ ਬੂਟੇ 'ਚ ਦੁੱਧ ਜਿਹੜਾ ਬੱਠਲ 'ਚ ਵੀ ਪਿਆ ਦਿੰਦੇ ਆ, ਪਰ ਇਸ ਤਰ੍ਹਾਂ ਜਿਹੜੇ ਕੋਈ ਵੀਰ ਧਾਰ ਤੇ ਤੁਸੀਂ ਥਾਪੀ ਤੇ ਜਿਹੜੀ ਚਵਾਈ ਕਰ ਲਓਗੇ, ਠੀਕ ਹੈ ਜੀ।
ਆਓ ਵਿਖਾਓ।
ਕਿਸੇ ਤਰ੍ਹਾਂ ਦੀ ਕੋਈ ਆ ਵੇਖੋ, ਠੀਕ ਆ ਬਈ ਗੁਰਵੰਤ ਸਿੰਘ, ਮੋੜ ਦਈਏ।
ਕੱਟੀ ਡਿੰਗਦੀ, ਕੱਟੀ ਵੱਲ ਨੂੰ ਭਾਈ ਦੀ।
ਮਗਰ ਦੇ ਕੱਟੀ ਸੀ ਨਾ?
ਹਾਂਜੀ ਹਾਂਜੀ,
ਠੀਕ ਆ ਜੀ।
ਆਹ ਕੱਟੀ ਕੋਲ ਲੈ ਆਓ।
ਲਓ ਦੋਸਤੋ, ਮਗਰ ਕੱਟੀ ਫੀਮੇਲ ਕਾਫ ਆ, ਠੀਕ ਆ ਜੀ। ਸੋ ਕੱਟੀ ਵੀ ਜਿਹੜੀ ਆ ਮੂੰਹ ਮੱਥੇ ਦੀ ਬਹੁਤ ਸੋਹਣੀ ਆ, ਚੰਗੀ ਨਿੱਗਰ ਆ, ਪਲੀ ਪੁਲੀ ਮਗਰ ਕੱਟੀ ਆ ਵੇਖੋ, ਠੀਕ ਆ।
ਕੱਟੀ ਬਹੁਤ ਚੰਗੀ ਪਲੀ ਹੈ ਜੀ। ਹਾਂਜੀ,
ਸੋ ਗਰੋਥ ਗਰੂਥ ਕਾਫੀ ਸੋਹਣੀ ਕਰੂਗੀ ਕੱਟੀ। ਹੁਣ ਹੀ ਤਕਰੀਬਨ ਹਜੇ ਕੋਈ 10 ਕੁ ਦਿਨਾਂ ਦੀ ਜੰਮੀ ਜਿਹੜੀ ਦੋਸਤੋ ਸੋਹਣੇ ਕੱਦ ਕਾਠ ਦੇ ਵਿੱਚ ਆ। ਤੇ ਇਹਦਾ ਗੁਰਵੰਤ ਕੀ ਕਰਦੇ ਆ ਮੁੱਲ?
ਇਹਦੀ ਡਿਮਾਂਡ ਤਾਂ ਵੀਰ ਜੀ ਹੈਗੀ ਆ 70,000, ਪਰ 65 ਦੀ ਆਪਾਂ ਦੇ ਦਾਂਗੇ ਜਿਹੜੀ ਆ ਨਾ।
ਹਾਂ, 65 ਦੀ।
ਹਾਂਜੀ ਹਾਂਜੀ
ਠੀਕ ਆ ਜੀ। ਲਓ ਦੋਸਤੋ, ਇਹ 65 ਦੀ ਤੁਹਾਨੂੰ ਮਿਲ ਜੂਗੀ, ਠੀਕ ਆ। ਡਿਮਾਂਡ 70 ਆ, ਲੈਣ ਦੇਣ ਜਿਹੜਾ 65,000, ਠੀਕ ਆ।
ਹਾਂਜੀ ਹਾਂਜੀ
ਤੇ ਅਗਲੀ ਆਪਣੇ ਕੋਲ ਆ ਗਈ ਨੀਲੀ।
ਹਾਂਜੀ।
ਇਹ ਗੁਰਵੰਤ ਨਾਲ ਹੀ ਬਾਹਰ ਕੱਢ ਦਈਏ ਤਸੱਲੀ ਨਾਲ, ਥੋੜਾ ਜਿਹਾ ਇੱਥੇ ਆਪਣਾ ਹਨੇਰਾ ਕਰਕੇ ਨਾ ਕਿਸੇ ਵੀਰਾਂ ਨੂੰ ਇਹਦਾ ਬਾਹਰ ਹੀ ਨਾਲ ਦੀ ਨਾਲ ਹੀ ਕੱਢ ਦਈਏ।
ਆਵੇ ਆ ਬਾਹਰ ਲੈ ਜਾਂਦੇ ਇਹਨੂੰ
ਤੇ ਅਗਲੀ ਜਿਹੜੀ ਦੋਸਤੋ ਬਿਲਕੁਲ ਤੁਸੀਂ ਦੇਖ ਰਹੇ ਜੇ ਇਹ ਮੱਝ, ਠੀਕ ਆ ਜੀ, 6ਵੇਂ ਨੰਬਰ ਤੇ ਆ ਤੇ ਨੀਲੀ ਦੀ ਮੈਂ ਆ, ਬਿਲਕੁਲ ਵਾਈਟ ਫੇਸ, ਅੱਖ ਉੱਖ ਬਿਲਕੁਲ ਬਿੱਲੀ ਮਣਕੀ ਅੱਖ ਆ।
6ਵੇਂ ਨੰਬਰ ਤੇ ਜੀ। ਹਾਂਜੀ ਹਾਂਜੀ।
ਆਹ ਕਰੋ ਚੈੱਕ। ਇਹ ਗੁਰਵੰਤ ਸੂਈ ਏ, ਇਹ ਵੀ ਗੱਭਣ ਤਿਆਰੀ ਤੇ ਆ, ਠੀਕ ਆ।
ਨਹੀਂ, ਇਹ ਸੂਣ ਵਾਲੀ ਤਿਆਰੀ ਜੀ ਇਹ ਹਾਂਜੀ, ਤਿਆਰੀ ਜੀ।
ਸੋ ਤਿਆਰੀ ਤੇ ਆ ਦੋਸਤੋ ਇਹ ਵੀ ਮੱਝ, ਠੀਕ ਆ। ਤੇ ਨੀਲੀ ਦੀ ਮੱਝ ਆ, ਚਾਰੇ ਪੈਰ ਪੂਰ ਜਿਹੜੇ ਦੋਸਤੋ ਧੋਤੇ ਆ, ਪੂਛ ਵੀ ਉੱਪਰ ਤੱਕ ਵਾਈਟ ਆ। ਬਸ ਅੱਜ ਭਲਕ ਕੋਈ ਦਿੱਕ ਦਿਹਾੜੀ ਡੰਗ ਤੱਕ ਜਿਹੜਾ ਦੋਸਤੋ ਸੂਪ ਹੋਊਗੀ, ਠੀਕ ਆ। ਕੱਦ ਕੁੱਦ ਚੰਗਾ, ਵੱਡੇ ਕੱਦ ਦੇ ਵਿੱਚ ਆ, ਬਿਲਕੁਲ ਪਤਲੇ ਪਿੰਡੇ ਦੀ। ਇੱਕ ਵਾਰੀ ਫੇਸ ਕੁਆਲਿਟੀ ਤੁਹਾਨੂੰ ਐਨ ਤਸੱਲੀ ਨਾਲ ਦਿਖਾ ਦਿੰਦੇ ਆ, ਚਾਰ ਚਫੇਰਿਓਂ। ਆਹ ਕਰੋ ਚੈੱਕ। ਲੈ ਵੀ ਠੀਕ ਆ ਜੀ, ਲਓ ਤੋਰ ਲਗੇ। ਬਾਕੀ ਆਪਣੇ ਸੱਜਣ ਜਿਹੜੇ ਕੋਈ ਲੈ ਕੇ ਜਾਂਦੇ ਆ, ਮਤਲਬ ਕਿ ਗੱਭਣ ਪਸ਼ੂ ਇਸ ਤਰ੍ਹਾਂ ਲੈ ਕੇ ਜਾਂਦੇ ਆ, ਭਾਰ ਪਿੱਛੇ ਥਣਾ ਥੁਣਾ ਦੀ ਪੂਰੀ ਤਸੱਲੀ ਆ।
ਹਾਂਜੀ ਹਾਂਜੀ ਹਾਂਜੀ, ਉਹ ਗੱਲ ਦੀ ਆਪਣੀ ਗਰੰਟੀ ਹੋਊ ਪਿੱਛੇ ਦੀ।
ਠੀਕ ਆ ਜੀ। ਲਓ ਦੋਸਤੋ, ਭਾਰ ਪਿੱਛੇ ਦੀ ਥਣਾ ਦੀ, ਚੌਂ ਥਣਾ ਦੀ ਤਿੱਪਣ ਦੇ ਵਿੱਚ ਵੀ ਉਹ ਚੀਜ਼ ਦੀ ਵੀਰਾਂ ਦਾ ਵੀ ਸਾਡੀ ਤਸੱਲੀ ਆ।
ਹਾਂਜੀ
ਕੋਈ ਵੀਰ ਆਨਲਾਈਨ ਵੀ ਸੌਦਾ ਕਰਦਾ ਤੇ ਬੇਸ਼ੱਕ ਜਿਹੜਾ ਦੋਸਤੋ ਬੇਧੜਕ ਕੋਈ ਵੀਰ ਆਪਦਾ ਸੌਦਾ ਕਰ ਸਕਦਾ, ਠੀਕ ਆ।
ਹਾਂਜੀ।
ਤੇ ਇਹਦਾ ਹਾਂ ਆਹ ਵੇਖੋ ਜੀ, ਠੀਕ ਆ। ਸੋ ਕਾਫੀ ਮੂੰਹ ਮੱਥੇ ਦੀ ਜਿਹੜੀ ਦੋਸਤੋ ਗੱਲ ਕਰ ਰਹੀ ਆ, ਸਿੰਗ ਹੀ ਦਰਮਿਆਨੇ ਜਿਹੇ ਖੁੱਲੇ ਆ, ਬਾਕੀ ਮੂੰਹ ਮੱਥੇ ਦੀ ਚੰਗੀ ਆ, ਠੀਕ ਆ ਜੀ। ਤੇ ਬੱਚੇ ਬੁੱਚੇ ਲੈਣ ਲਈ ਵੀ ਕਾਫੀ ਵੀਰ ਖਰੀਦਦੇ ਆ ਵੀ ਇਹੋ ਜਿਹੇ ਪਸ਼ੂ ਵੀ ਨੀਲੀ ਦੇ ਵਿੱਚੋਂ ਬੱਚੇ ਕਾਫੀ ਸੋਹਣੇ ਆ ਜਾਂਦੇ ਆ।
ਥਣ ਲੇਵੇ ਦੀ ਬਹੁਤ ਚੰਗੀ ਥੱਲੇ।
ਤੇ ਅੱਗੇ ਹੋ ਸਕਦਾ ਦੋਸਤੋ ਕਿਸੇ ਵੀਰ ਦੀ ਕਿਸਮਤ ਲੱਕ ਹੋਵੇ ਵੀ ਜੇ ਕੱਟੀ ਆ ਜਾਂਦੀ ਹੈ ਤੇ ਨੀਲੀ ਦਾ ਹੋ ਸਕਦਾ ਕਿਸੇ ਵੀਰ ਨੇ ਟੀਕਾ ਜਾਂ ਮਾਲੀ ਨੀਲੀ ਤੋਂ ਬਣੀ ਹੋਵੇ ਤੇ ਚੰਗਾ ਬੱਚਾ ਵੀ ਪਾ ਦੇਊਗੀ, ਇਹ ਵੀ ਸੁਭਾਵਨਾ ਹੋ ਜਾਂਦੀ ਪੂਰੀ। ਬਾਕੀ ਤਿੱਪਣ ਪੋਲਾ ਨਿਕਲੂਗੀ, ਚੁਆਈ ਕਰਨੀ ਤੇ ਨਹੀਂ ਨਿਕਲਦੀ।
ਹਾਂਜੀ ਹਾਂਜੀ, ਪੋਲੀ ਪੋਲੀ।
ਹਾਂ ਹਾਂ, ਲਓ ਜੀ, ਲਓ ਵੀ, ਸੋ ਪੂਰੀ ਤਿਆਰੀ ਤੇ ਆ ਦੋਸਤੋ, niliravi ਦੇ ਵਿੱਚ ਮੱਝ ਆ, ਪੂਰੀ ਤਿਆਰੀ ਤੇ ਆ। ਅੱਜ ਭਲਕ ਸੂਪ ਹੋਊਗੀ ਦੋਸਤੋ, ਬਾਕੀ ਹੋ ਸਕਦਾ ਦੋਸਤੋ ਸੂਪੇ ਅੱਜ ਭਲਕ। ਤੇ ਪੂਰੀ ਤੁਸੀਂ ਡਿਟੇਲ ਵੀਰ ਗੁਰਵੰਤ ਤੋਂ ਲੈ ਸਕਦੇ ਜੇ। ਸੂਈ ਸਵਾਈ ਦੀ ਜੇਰ ਪ੍ਰੋਪਰ ਪੈ ਜਾਂਦੀ ਹੈ, ਪੂਰੀ ਗੱਲਬਾਤ ਤੁਸੀਂ ਡਿਟੇਲ ਉਹਨਾਂ ਤੋਂ ਲੈ ਲਿਓ, ਠੀਕ ਆ। ਤੇ ਇਹਦਾ ਗੁਰਵੰਤ ਕੀ ਕਰਦੇ ਆ ਮੁੱਲ?
ਇਹਦੀ ਡਿਮਾਂਡ ਵੀਰ ਜੀ ਜਿਹੜੀ 75,000 ਆ ਸਹੀ।
75।
ਹਾਂਜੀ।
ਇੱਥੇ ਕਿ ਦੇ ਲੈ ਕੇ ਥੋੜਾ ਜਿਹਾ ਕਰੋਗੇ ਮਾਨਤਾਨ?
ਉਹ ਚੋਂ ਕੋਈ ਮਾਨਤਾਨ ਹੋ ਜਾਊਗਾ।
ਕਰ ਦਿਓ, ਕਰ ਦਿਓ, ਜਿੰਨਾ ਵੀ ਹੋ ਸਕਦਾ ਗੁੰਜਾਇਸ਼ ਕਰਿਓ।
ਹਾਂਜੀ। ਕੋਈ ਨਹੀਂ ਹੋ ਜਾਊਗਾ।
ਅਗਲੀ ਆਪਣੇ ਕੋਲ ਜਿਹੜੀ ਮੱਝ ਹੈ ਉਹ ਵੀ ਖੋਲ ਲਈਏ ਨਾਲ ਹੀ। ਲਓ ਦੋਸਤੋ, ਅਗਲੀ ਜਿਹੜੀ ਬਿਲਕੁਲ 7ਵੇਂ ਨੰਬਰ ਤੇ ਆਪਾਂ ਤੁਹਾਨੂੰ ਅਗਲੀ ਮੱਝ ਦਿਖਾਉਣੀ ਹੈ। ਤੇ ਇਹ ਸੂਈ ਹੈ ਕਿ ਗੱਭਣੀ ਹੈ?
ਨਹੀਂ, ਸੂਣ ਵਾਲੀ ਵੀਰ ਜੀ ਇਹ ਵੀ।
ਇਹ ਸੂਣ ਵਾਲੀ ਹੈ ਬਿਲਕੁਲ ਜਿਹੜੀ ਦੋਸਤੋ ਗੱਭਣੀ ਹੈ, ਕਿਉਂਕਿ ਪਸ਼ੂ ਅੱਜ ਤੁਹਾਨੂੰ 4 ਦਿਖਾਉਣੇ ਆਪਾਂ ਜਿਹੜੇ ਦੋਸਤੋ ਸੂਏ ਸਵਾਏ ਆ, ਤੇ 4 ਹੀ ਬਿਲਕੁਲ ਅੱਗੇ ਤਿਆਰੀ ਤੇ ਆ ਗੱਭਣ, ਠੀਕ ਆ। ਸੋ 7ਵੇਂ ਨੰਬਰ ਤੇ ਆ ਤੇ ਪੂਛ ਪਾਛ ਬਹੁਤ ਲੰਬਾਈ ਦੇ ਵਿੱਚ ਆ ਵੀਰ। ਆਹ ਦੇਖੋ, ਧਰਤੀ ਨਾਲ ਟੱਚ ਕਰਦੀ ਜਾਂਦੀ, ਵਿਹੜਾ ਸੁੰਬਰਦੀ ਜਾਂਦੀ ਹੈ ਨਾ। ਹਾਂ, ਤੇ ਗੁਰਵੰਤ ਇਹਦਾ ਸੂਆ ਕਿੰਨਵਾਂ ਹੋਊਗਾ?
ਸੂਆ ਵੀਰ ਜੀ ਤੀਜਾ ਸੂਣਾ ਉਹ ਸਹੀ ਇਹਨੇ।
ਤੀਜਾ, ਠੀਕ ਆ ਜੀ।
ਹਾਂਜੀ।
ਤੇ ਤਿਆਰੀ ਕਿੰਨੇ ਕੁ ਦਿਨਾਂ ਤੱਕ ਮੰਨੀ ਆ ਵੈਸੇ?
ਅਜੇ ਹਫਤਾ ਲੈ ਜਾਊਗੀ।
ਹਫਤਾ ਕੱਢ ਜੂਗੀ।
ਹਾਂਜੀ।
ਲਓ ਵੀ, ਹਫਤਾ ਕੁ ਦੋਸਤੋ ਸਮਾਂ ਮੰਨ ਕੇ ਕੋਈ ਭਰਾ ਸੌਦਾ ਕਰੇ, ਠੀਕ ਆ ਜੀ। ਹਫਤਾ ਕੁ ਸਮਾਂ ਲੈ ਜੂਗੀ ਖਿੱਚ ਕੇ। ਤੇ ਆਹ ਦੇਖੋ,
ਆ ਜਿਹੜੇ ਚਟਾ ਗਿਆ ਜਮਾਂਦਰੂ ਆ ਜੀ,
ਇਹ ਇੱਕ ਤਾਂ ਕਹਿ ਦਿੰਦੇ ਨਾ ਵੀ ਦੂਜੇ ਥੋੜੇ ਨਿਸ਼ਾਨ ਫਲੈਰੀ ਵਾਲੇ।
ਲਹਿਰੀ ਨਹੀਂ ਗੀ।
ਨਹੀਂ, ਇਹ ਡੱਬ ਪਹਿਲਾਂ ਤੋਂ ਹੀ ਆ।
ਅੱਛਾ,
ਇਹ ਤੁਸੀਂ ਵੇਖੋ, ਤੁਸੀਂ ਰੋਜ਼ ਟ੍ਰੇਨ 'ਚ ਬੰਦੇ।
ਹਾਂ, ਲਓ ਵੀ ਦੋਸਤੋ, ਠੀਕ ਆ। ਸੋ ਜਿਹੜੇ ਦੋਸਤੋ ਨਿਸ਼ਾਨ ਤੁਸੀਂ ਦੇਖ ਰਹੇ ਜੇ ਥੋੜੇ ਥੋੜੇ, ਠੀਕ ਆ, ਇਹ ਹਰ ਇੱਕ ਵੀਰ ਦੀ ਆਪਾਂ ਕਹਿ ਦਿੰਦੇ ਵੀ ਸਮਝ ਆ। ਬਾਕੀ ਕਈ ਵਾਰਾਂ ਦੋਸਤੋ ਕਿਸੇ ਚੀਜ਼ ਦੀ ਘਾਟ ਕਰਕੇ ਵੀ ਜਿਹੜੇ ਨਿਸ਼ਾਨ ਹੋ ਜਾਂਦੇ ਆ ਵੀਰਾਂ ਦਾ ਵੀ ਫਲੈਰੀ ਨਹੀਂ ਗੀ, ਤੇ ਕੈਲਸ਼ੀਅਮ ਕੋਈ ਲੋਹਾ ਇਹ ਚੀਜ਼ਾਂ ਦੀ ਘਾਟ ਕਾਰਨ ਵੀ ਕਿਤੇ ਨਾ ਕਿਤੇ ਪਸ਼ੂ ਦੇ ਵਿੱਚ ਕੋਈ ਇਹ ਜਿਹੜੇ ਦੋਸਤੋ ਨਿਸ਼ਾਨ ਵੇਖਣ ਦੇ ਵਿੱਚ ਆ ਜਾਂਦੇ ਆ। ਫਿਲਹਾਲ ਆ ਤੁਹਾਡੇ ਸਾਹਮਣੇ ਆ ਸਾਰਾ ਕੁਝ, ਠੀਕ ਆ ਜੀ।
ਹਾਂਜੀ।
ਤੇ ਥਣ ਥੁਣ ਦੀ ਬਖਾਲੇ ਬਖੂਲੇ ਦੀ ਪੂਰੀ ਸਾਫ਼ ਆ, ਚਾਰੇ ਥਣ। ਸਪੇਸ ਵੀ ਬਿਲਕੁਲ ਤੁਹਾਨੂੰ ਚੈੱਕ ਕਰਾਉਣੇ ਆ ਦੋਸਤੋ, ਬੇਸ਼ੱਕ ਥੋੜੀ ਜਿਹੀ ਦਰਮਿਆਨੀ ਸਪੇਸ ਆ, ਕੋਈ 1-1 1.5 ਇੰਚ ਦੀ ਸਪੇਸ ਹੋਊਗੀ। ਬਾਕੀ ਜਿਵੇਂ ਜਿਵੇਂ ਲੇਵਾ ਖੋਲੂਗੀ ਦੋਸਤੋ ਸਪੇਸ ਹੋਰ ਵੀ ਕਰਮ ਵਾਲੀ ਜਿੰਨੀ ਆ ਬਣਾ ਲੂਗੀ, ਠੀਕ ਆ। ਆਹ ਦੇਖੋ ਤੁਸੀਂ ਥਣ ਚੱਡਾ ਦੇਖੋ, ਥਣ ਥੁਣ ਵੇਖੋ ਪੂਰਾ ਮੁੱਠੀ, ਠੀਕ ਆ। ਸੋ ਹਫਤਾ ਖੁੱਲਾ ਡੋਲਾ ਸਮਾਂ ਲੈ ਜੂਗੀ ਅਜੇ, ਹਫਤੇ ਕੁ ਤੱਕ ਸੂਪ ਹੋਊਗੀ। ਤੇ ਆਹ ਜਿਹੜੀ ਫੇਸ ਕੁਆਲਿਟੀ ਤੋਂ ਤੁਹਾਨੂੰ ਦਿਖਾਉਣੇ ਆ, ਸਿੰਗਾਂ ਸੁੰਗਾਂ ਦੀ, ਮੂੰਹ ਮੱਥੇ ਦੀ, ਆਹ ਲਓ, ਠੀਕ ਹੈ ਜੀ, ਠੀਕ ਹੈ ਜੀ। ਗਰੰਤ ਤੁਰ ਗਈ।
ਲਓ ਦੋਸਤੋ, ਮੱਝ ਇਹ ਵੀ ਚੰਗੀ ਆ, ਵੈਸੇ ਤਿਆਰੀ ਤੇ ਹੀ ਆ। ਗੱਭਣ ਪਸ਼ੂ ਵੀ ਕੋਈ ਜ਼ਿਆਦਾ ਦਿਨ ਨਹੀਂ ਲੈਂਦੇ ਹੈਗੇ, ਕੋਈ ਹਫ਼ਤੇ ਦੇ ਅੰਦਰ ਬਾਹਰ ਆ, ਕੋਈ 2-3 ਦਿਨਾਂ ਤੱਕ ਤਿਆਰੀ ਆ ਕਿਸੇ ਦੀ ਦੋਸਤੋ। ਅੱਜ ਭਲਕ ਤੱਕ ਜਿਹੜੀ ਤਿਆਰੀ ਆ ਸੂਣ ਦੀ, ਠੀਕ ਆ। ਤੇ ਇਹ ਜਿਹੜੀ 7ਵੇਂ ਨੰਬਰ ਤੇ ਆਪਾਂ ਤੁਹਾਨੂੰ ਮੱਝ ਦਿਖਾਈ ਸੀ ਕਿ ਠੀਕ ਆ ਜੀ। ਬਾਕੀ ਰੇਟ ਪੁੱਛਦੇ ਆ ਵੀਰ ਤੋਂ ਕਿੰਨਾ ਕੁ ਮੁੱਲ, ਕਿੱਥੋਂ ਕੁ ਤੱਕ ਦੇ ਲਿਆ ਕਰਦੇ। ਇੱਕ ਲਾਸਟ ਵਿੱਚ ਤੁਹਾਨੂੰ ਮੱਝ ਦਿਖਾਉਣੀ ਹੈ ਦੋਸਤੋ, ਠੀਕ ਆ, ਉਹ ਵੀ ਆਪਾਂ ਤੁਹਾਨੂੰ ਪ੍ਰੋਪਰ ਦਿਖਾ ਦਿੰਦੇ ਆ। ਸੋ ਵੀਡੀਓ ਦੇ ਨਾਲ ਐਂਡ ਤੱਕ ਜਰੂਰ ਜੁੜੇ ਰਹੋ, ਠੀਕ ਆ। ਗੁਰਵੰਤ, ਇਹਦਾ ਕੀ ਕਰਦੇ ਆ ਮੁੱਲ ਲੈਣ ਦੇਣ?
ਇਹਦੀ ਡਿਮਾਂਡ ਵੀਰ ਜੀ 75,000 ਹੈ, 72,000 ਦੀ ਜਿਹੜੀ ਦੇ ਦਾਂਗੇ ਆਪਾਂ, ਹਾਂ ਨਾ ਜਿਹੜੀ।
72 ਦੀ।
ਹਾਂਜੀ।
ਠੀਕ ਹੈ ਜੀ।
70 ਦੀ ਦੇ ਦਿਆਂਗੇ।
ਹੋਰ 2000 ਛੱਡ ਦਾਂਗੇ ਚਲੋ।
70 ਦੀ।
ਆਹ 70 ਦੀ ਦੇ ਦਾਂਗੇ।
ਠੀਕ ਹੈ ਜੀ, ਦੇ ਦਿਓ, ਦੇ ਦਿਓ, ਕੋਈ ਗੱਲ ਨਹੀਂ, ਜਿੰਨਾ ਵੀ ਮਾਨਤਾਨ ਗੁੰਜਾਇਸ਼ ਹੈ ਵਿੱਚੋਂ ਜ਼ਰੂਰ ਕੱਢ ਕੇ ਦੇ ਦਿਆ ਜੀ, ਠੀਕ ਹੈ।
ਹਾਂਜੀ।
ਇੱਕ ਲਾਸਟ ਵਿੱਚ ਦੋਸਤੋ ਤੁਹਾਨੂੰ ਮੱਝ ਦਿਖਾਉਣੀ ਹੈ, ਠੀਕ ਹੈ ਜੀ। 8ਵਾਂ ਨੰਬਰ ਹੈ, ਕਿਉਂਕਿ 8 ਹੀ ਮੱਝਾਂ ਸੀ ਅੱਜ ਬਿਲਕੁਲ ਜਿਹੜੀਆਂ ਵਿਕਾਊ ਆ, ਤੇ ਉਹਨਾਂ ਦੇ ਵਿੱਚੋਂ ਇੱਕ ਜਿਹੜੀ ਲਾਸਟ ਦੇ ਵਿੱਚ ਆਪਾਂ ਤੁਹਾਨੂੰ ਮੱਝ ਦਿਖਾ ਦਿੰਦੇ ਹਾਂ, ਠੀਕ ਆ।
ਥੋੜਾ ਮਾਰਤੇ।
ਆ ਜਾਓ।
ਇਹ ਵੀ ਸੂਈ ਸਵਾਈ ਜੇ।
ਸੂਈ ਹੈ ਵੀ ਹੈ, ਲਓ ਇਹ ਵੀ ਤਾਜ਼ੀ ਹੁਣ ਸੂਈ ਅੱਜ ਹੀ।
ਹਾਂਜੀ। ਨਹੀਂ, ਇਹ ਕੱਲ੍ਹ ਦੀ ਸੂਈ,
ਹਾਂਜੀ, ਕੱਲ੍ਹ ਦੀ ਸੂਈ ਹੈ।
ਕੱਲ੍ਹ ਦੀ ਸੂਈ। ਹਾਂਜੀ।
ਮਗਰ ਕੀ ਹੈ?
ਮਗਰ ਕੱਟਾ ਇਹਦੇ।
ਮੇਲ ਆ ਮਗਰ ਕੱਟਾ ਦੋਸਤੋ।
ਹਾਂਜੀ।
ਲਾਸਟ ਵਿੱਚ ਜਿਹੜੀ ਆਪਾਂ ਤੁਹਾਨੂੰ ਇਹ ਮੱਝ ਦਿਖਾ ਰਹੇ ਹਾਂ, ਤੇ ਸੂਆ ਦੂਜਾ ਦੱਸ ਰਿਹਾ ਵੀਰ ਵੀ ਦੂਜਾ ਸੂਆ ਸੂਈ ਹੈ, ਠੀਕ ਆ।
ਦੂਜਾ ਸੂਆ ਸੂਈ। ਹਾਂਜੀ।
ਤੇ ਬੱਚਾ ਮਗਰ ਕੱਟਾ, ਮੇਲ ਕਾਫ, ਕੱਲ੍ਹ ਦੀ ਹੈ। ਤੇ ਬੌਲਾ ਹੁਣ ਗੁਰਵੰਤ ਕਿੰਨਾ ਦਾ?
ਇਹਦੇ ਥੱਲੇ ਬੋਲਾ ਕੋਈ ਵੀਰ ਜੀ 7-8 ਕਿਲੋ ਹੋਊਗਾ।
7-8 ਕਿਲੋ।
ਹਾਂਜੀ।
ਲਓ ਵੀ ਭਰਾਵੋ, 7-8 ਕਿਲੋ ਤੇ ਹੁਣ ਬੌਲੇ ਤੇ ਚੱਲਦੀ ਹੈ, ਠੀਕ ਆ। ਸੋ ਦੂਜੇ ਦਿਨ ਦੇ ਵਿੱਚ ਆ, ਹੁਣ ਅੱਜ ਖਾਲੀ ਕਰ ਦੋਗੇ ਸ਼ਾਮ ਨੂੰ?
ਹਾਂ, ਸਵੇਰੇ ਵੀ ਕੀਤੀ ਆਪਾਂ।
ਸਾਫ਼ ਕੀਤੀ ਹੈ?
ਹਾਂ, ਆਹ ਬੱਚੇ ਨੇ ਹੁਣ ਮੂੰਹ ਮਾਰਿਆ ਲੱਗੋ ਪਾਵੀਂ ਕਰ ਤਾਂ ਪਾਵੀਂ ਸਵੇਰੇ ਵੀ ਕੀਤੀ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਬੌਲੇ ਤੋਂ ਖੀਸ ਤੋਂ ਜਿਹੜੀ ਆ ਅੱਜ ਮਾਰਨਿੰਗ ਜਿਹੜੀ ਆ ਖਾਲੀ ਕੀਤੀ ਆ, ਸਾਫ਼ ਕੀਤੀ ਆ, ਠੀਕ ਆ।
ਕੱਲ ਰਾਤ ਦੀ ਸੂਈ ਹੈ।
ਕੱਲ ਰਾਤ ਦੀ ਸੂਈ ਆ ਤੇ ਕੱਲ ਰਾਤ ਚਵਾਈ ਕਰ ਲਈ, ਅੱਜ ਮਾਰਨਿੰਗ ਦੂਜੇ ਡੰਗ ਦੀ ਜਿਹੜੀ ਚਵਾਈ ਆ ਦੋਸਤੋ, ਠੀਕ ਆ, ਤੀਜੇ ਡੰਗ ਦੀ ਜਿਹੜੀ ਚਵਾਈ ਹੋ ਗਈ ਆ, ਠੀਕ ਆ।
ਹਾਂਜੀ ਹਾਂਜੀ
2-3 ਡੰਗ ਜਿਹੜੀ ਚੋਈ ਗਈ, ਅੱਜ ਚੌਥੇ ਡੰਗ ਦੀ ਜਿਹੜੀ ਚਵਾਈ ਹੋਣੀ ਹੈ ਇਹਦੀ। ਸੋ ਬੌਲਾ ਜਿਹੜਾ 8-7 ਕਿਲੋ ਅਕਾਊਂਟ ਕੋਈ ਵੀਰ ਕਰਕੇ ਮੰਨ ਕੇ ਜਿਹੜਾ ਸੌਦਾ ਕਰ ਸਕਦਾ। ਸੋ ਚੰਗੇ ਕੱਦ ਕਾਠ ਦੇ ਵਿੱਚ ਆ, ਸੂ ਸੁਭਾਅ ਦੇ ਵਿੱਚ ਆ ਪਸ਼ੂ, ਬਾਕੀ ਕੱਦ ਕੁੱਦ ਚੰਗਾ ਮੱਝ ਦਾ, ਜਿੰਨਾ ਵੀ ਵੇਖੋ ਤੁਸੀਂ ਕੱਦ ਵੱਡੇ ਦੀ ਆ। ਆਹ ਲਓ, ਤੇ ਚਵਾਈ ਚ ਵੀ ਚੰਗੀ ਨਿਕਲੀ।
ਹਾਂਜੀ ਹਾਂਜੀ ਚੋਣ ਹੈ ਪੋਲੀ ਵੀਰ ਜੀ।
ਠੀਕ ਆ ਜੀ। ਲਿਆਓ ਗੁਰਵੰਤ ਖੁੱਲ ਜੇ। ਸੋ ਚਵਾ ਜਿਹੜਾ ਦੋਸਤੋ ਚੰਗਾ, ਇੱਕ ਨੰਬਰ ਚਵਾ, ਬਾਕੀ ਪੋਲਾ ਚਵਾ ਹੈ, ਕੋਈ ਵੀਰ ਆਪਦੀ ਤਸੱਲੀ ਕਰ ਸਕਦਾ, ਠੀਕ ਆ।
ਆ ਜਾ।
ਬੱਚਾ ਕੱਟਾ ਮਗਰ ਮੇਲ ਕਾਫ। ਸੋ ਥੋੜਾ ਤੁਹਾਨੂੰ ਤੋੜ ਕੇ ਖੋਲ ਕੇ ਜਿਹੜਾ ਤਸੱਲੀ ਨਾਲ ਦਿਖਾ ਦਿੰਨੇ ਆ। ਆਹ ਲਓ ਜੀ, ਆਹ ਦੇਖੋ, ਠੀਕ ਹੈ ਜੀ। ਤੋਰ ਲਓ ਗੁਰਵੰਤ, ਮੋੜ ਲਿਆ ਜੀ ਅੱਗੋਂ।
ਲਓ ਜੀ, ਠੀਕ ਹੈ। ਸੋ ਅੱਜ ਜਿਹੜੇ ਪਸ਼ੂ ਦੋਸਤੋ ਆਪਾਂ ਤੁਹਾਨੂੰ ਦਿਖਾਉਣੇ ਸੀ 8 ਨਗ ਨੇ। ਅੱਠੇ ਪਸ਼ੂਆਂ ਦੀ ਪੂਰੀ ਡਿਟੇਲ ਵੀਰ ਗੁਰਵੰਤ ਤੋਂ ਆਪਾਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਤੀ ਆ। ਐਨੀਮਲ ਜਿਹੜੇ ਵੀਰ ਨੂੰ ਬਿਲਕੁਲ ਗੱਭਣ ਪਸ਼ੂ ਚਾਹੀਦਾ, ਤਿਆਰੀ ਤੇ ਚਾਹੀਦਾ, ਉਹ ਵੀ ਮਿਲ ਜੂਗਾ ਦੋਸਤੋ। ਜਿਹੜੇ ਪਸ਼ੂ ਤਾਜ਼ੇ ਸੂਏ ਸਵਾਏ ਨੇ, ਉਹ ਵੀ ਚਾਰ ਨਗ ਆਪਾਂ ਤੁਹਾਨੂੰ ਦਿਖਾਤੇ ਆ। ਐਨੀਮਲ ਚੰਗੇ ਆ, ਬਾਕੀ ਕੋਈ ਵੀਰ ਆਪਦੀ ਪਰਖ ਕਰੇ, ਕਿਉਂਕਿ ਅੱਗੋਂ ਤਸੱਲੀ ਕਰਕੇ ਆਪਦਾ ਮਾਲ ਲੈ ਕੇ ਆਉਂਦੇ ਆ ਵੀਰ ਹੋਣੀ, ਠੀਕ ਆ ਜੀ। ਸੋ ਕਾਫੀ ਲੰਬੇ ਸਮੇਂ ਦਾ ਜਿਹੜਾ ਦੋਸਤੋ ਕੰਮ ਚੱਲਦਾ ਆ ਰਿਹਾ ਤੇ ਨਰਕ ਪਰਖ ਤੋਂ ਬਿਨਾਂ ਕੋਈ ਪਸ਼ੂ ਨਹੀਂ ਆਉਂਦਾਗਾ।
ਇਹਦਾ ਰੇਟ ਦੱਸ ਦਿਓ।
ਤੇ ਗੁਰਵੰਤ ਜੀ ਦਾ ਮੁੱਲ ਰਹਿ ਗਿਆ ਵੀਰ, ਮੁੱਲ ਦੱਸ ਦਈਏ।
ਹਾਂਜੀ, ਇਹਦਾ ਮੁੱਲ ਵੀਰ ਜੀ 85,000 ਜਿਹੜਾ ਸਹੀ।
85,000।
ਹਾਂਜੀ
ਹਾਂ ਠੀਕ ਹੈ ਜੀ, 85,000 ਇਹਦਾ ਮੁੱਲ ਆ ਦੋਸਤੋ।
ਹਾਂਜੀ,
ਬਾਕੀ ਲੈਣ ਹਾਂ ਨਾ ਜਿਹੜੀ 82, ਠੀਕ ਹੈ ਜੀ।
82,000 ਦੀ ਦੇ ਦਾਂਗੇ ਭਾਈ। ਆ ਜਿਹੜੀ ਆਨ ਆ। ਹਾਂਜੀ
80।
ਹਾਂਜੀ
ਲਓ ਵੀ ਫੜ ਲਓ, ਫੜ ਲਓ ਜੀ ਕੇ ਨਵੇਂ ਸਾਲ ਤੇ ਮੇਲਾ ਲੁੱਟ ਲਓ ਦੋਸਤੋ, ਠੀਕ ਆ। ਤੇ ਮੱਝਾਂ 8 ਨੇ ਦੋਸਤੋ, 80,000 ਦੀ ਜਿਹੜੀ ਇਹ ਲਾਸਟ ਵਿੱਚ ਆਪਾਂ ਤੁਹਾਨੂੰ ਦਿਖਾਈ ਆ, 80,000 ਦੀ ਤੁਹਾਨੂੰ ਇਹ ਮੱਝ ਮਿਲ ਜੂਗੀ, ਠੀਕ ਆ। ਸੋ ਐਨੀਮਲ ਚੰਗੇ ਨੇ, ਜਿੰਨੇ ਓਵਰਆਲ ਪਸ਼ੂ ਆ ਦੋਸਤੋ ਸਾਰੇ ਚੰਗੇ ਆ, ਹਰ ਵਾਰ ਚੰਗੇ ਹੁੰਦੇ ਆ। ਤਸੱਲੀਆਂ ਤਸੂਲੀਆਂ ਪੂਰੀਆਂ ਜਿਹੜੀਆਂ ਕਰਕੇ ਪਸ਼ੂ ਲੈ ਕੇ ਆਉਂਦੇ ਆ, ਤਾਂ ਜੋ ਦੋਸਤੋ ਅੱਗੇ ਕਿਸੇ ਵੀਰ ਨੇ ਆਨਲਾਈਨ ਸੌਦਾ ਕਰਨਾ ਹੁੰਦਾ ਉਹ ਵੀ ਕਰ ਲੇ, ਠੀਕ ਆ ਜੀ, ਤਸੱਲੀ ਤੇ ਇਤਬਾਰ ਤੇ ਯਕੀਨ ਤੇ। ਅੱਛਾ ਗੁਰਵੰਤ, ਆਹ ਪਸ਼ੂ ਸੀ ਅੱਜ ਆਪਣੇ ਕੋਲ, ਠੀਕ ਹੈ, ਤੇ ਬੋਲ ਦਈਏ ਨੰਬਰ।
ਹਾਂਜੀ, 8 ਪਸ਼ੂ ਹੈ ਵੀਰ ਜੀ ਆਪਣੇ ਕੋਲ। ਹਾਂਜੀ, ਨੰਬਰ ਹੈਗਾ ਵੀਰ ਜੀ 98772 80430।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਇਹ ਵੀਰ ਗੁਰਵੰਤ ਦੇ ਨੰਬਰ ਨੇ, ਨੰਬਰ ਸਕਰੀਨ ਤੇ ਬਿਲਕੁਲ ਥੱਲੇ ਚੱਲਦੇ ਆ। ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ, ਵਧੇਰੇ ਗੱਲਬਾਤ ਕਰ ਸਕਦੇ ਜੇ। ਪਸ਼ੂ ਇਸੇ ਤਰ੍ਹਾਂ ਜਿਹੜੇ ਦੋਸਤੋ ਉਹ ਰੂਟੀਨ ਦੇ ਵਿੱਚ ਨਵੇਂ ਆਉਂਦੇ ਰਹਿੰਦੇ ਆ, ਉਹਨਾਂ ਪਸ਼ੂਆਂ ਬਾਰੇ ਵੀ ਜਿਹੜਾ ਤੁਸੀਂ ਸੰਪਰਕ ਕਰ ਲਿਓ, ਠੀਕ ਆ ਜੀ, ਪੁੱਛ ਲਿਓ ਕੋਈ ਨਵੇਂ ਪਸ਼ੂ ਆਉਂਦੇ ਆ, ਉਹਨਾਂ ਟਾਈਮ ਤੋਂ ਟਾਈਮ ਜਿਹੜਾ ਦੋਸਤੋ ਤੁਸੀਂ ਸੰਪਰਕ ਆਪਣਾ ਬਣਾ ਕੇ ਰੱਖ ਲਿਓ, ਠੀਕ ਆ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।